Akali Dal Badal ਦੀ ਸਟਰੈਂਥ ਕੀ ਹੈ? ਦੋ ਐਮ ਐਲ ਏ ਨੇ ਉਹਨਾਂ ਦੇ ਅਸੈਂਬਲੀ ਦੇ ਵਿੱਚ, ਉਹਦੇ ਚੋਂ ਇੱਕ ਜਿਹੜਾ ਹੈਗਾ ਉਹ ਪੰਜ ਮੈਂਬਰੀ ਕਮੇਟੀ 'ਚ ਹੈ, ਇੱਕ ਹੀ ਹੈਗਾ ਉਹਨਾਂ ਕੋਲ। ਤੇ ਜਿਹੜੀ Ayali ਸਾਹਿਬ ਦੀ ਹਜੇ ਹੈਗੀ ਹੈ, ਉਹ ਹਜੇ ਹਵਾ 'ਚ ਹੈ। ਜਿਹੜੀ ਜਿਹੜਾ ਸਮਾਜ ਹੈ ਉਸ ਦੇ ਵਿੱਚ ਜਿਹੜੀ ਇੱਕ ਕੰਸਰਨ ਹੈ, ਜਿਹੜੀ ਇੱਕ ਬੇਚੈਨੀ ਹੈ, ਉਹਦੀਆਂ ਸਾਰੀਆਂ ਰਿਫਲੈਕਸ਼ਨਸ ਨੇ। ਇਹ ਸਾਰੇ ਲੋਕ ਜਿਹੜੇ ਨੇ, ਚਾਹੇ Manpreet ayali ਨੇ, ਚਾਹੇ Sukhbir Singh Badal ਨੇ, ਇਹ ਆਪਣੇ ਆਪਣੇ ਢੰਗ ਦੇ ਨਾਲ ਉਹ ਜਿਹੜੀ ਸਾਰੀ ਬੇਚੈਨੀ ਹੈ, ਉਹ ਜਿਹੜਾ ਸਾਰਾ ਇੱਕ ਅਸ਼ਾਂਤੀ ਹੈ ਉਸ ਸਮਾਜ ਦੀ, ਉਸ ਨੂੰ ਆਪਣੇ ਪੋਲੀਟੀਕਲ ਮੋਟਿਵਸ ਲਈ ਕੈਪੀਟਲਾਈਜ਼ ਕਰਨਾ ਚਾਹੁੰਦੇ ਆ। Sukhbir Singh Badal ਨੂੰ appeal ਵੀ ਕਰਤੀ ਕਿ ਵੀ ਜੇ ਤੁਸੀਂ ਪਾਰਟੀ ਬਚਾਉਣੀ ਹੈ ਜਾਂ ਦਲ ਬਚਾਉਣਾ ਤਾਂ ਤੁਸੀਂ ਪ੍ਰਧਾਨਗੀ ਛੱਡੋ। ਜੇ ਉਹਨਾਂ ਨੂੰ ਅਮੀ appeal ਕਰਨੀ ਪੈ ਗਈ Sukhbir Badal ਕੋਲ, ਇਹਦਾ ਮਤਲਬ ਇਹ ਨਿਕਲ ਗਿਆ ਕਿ ਉਹ ਜਿਹੜੀ ਵਰਟੀਕਲ ਲਾਈਨ ਖਿੱਚ ਕੇ ਚੱਲ ਰਹੇ ਸੀ ਉਹਦੇ ਤੋਂ ਤਾਂ ਪਿੱਛੇ ਆ ਗਏ। ਤੇ ਇਸ ਕਰਕੇ ਇਹ ਹੈ ਵੀ Manpreet ayali ਵੀ ਵੀ ਕੋਈ ਇਸ ਕਿਸਮ ਦੀ ਉਹਨਾਂ ਦੀ ਵੀ ਇੱਕ ਲਿਮਿਟੇਸ਼ਨ ਆ ਜਿਹਦੇ 'ਚ ਜਿੰਨਾ ਉਹ ਖਾਬ ਦਿਖਾ ਰਹੇ ਸੀ ਉਨੇ ਜੋਗੇ ਉਹ ਅੱਗੇ ਹੋ ਨਹੀਂ ਸਕੇ। ਉਹ ਤੁਸੀਂ ਦੇਖੋ ਕਿ ਦੋ ਦਸੰਬਰ ਦੀ ਜਿਹੜੀ ਮਾਫੀ ਲਈ ਉਹ ਤਨਖਾਹ ਲਾਈ ਜਾਂਦੀ ਹੈ, ਉਸ ਤੋਂ ਬਾਅਦ ਉਹ ਸੁਖਬੀਰ ਬਾਦਲ ਦੇ ਲਈ ਇੱਕ ਸਿੰਪਥੈਟਿਕ ਵਿਊ ਆ ਜਾਂਦਾ।
akali dal ਤੇ ਵਾਰ-ਵਾਰ ਇਹ ਦੋਸ਼ ਲੱਗਦਾ ਰਿਹਾ ਵੀ ਸ਼੍ਰੋਮਣੀ ਕਮੇਟੀ ਨੂੰ ਕੰਟਰੋਲ 'ਚ ਕਰਕੇ ਰੱਖਿਆ ਜਾਣਾ, ਪਰ ਦੂਜੇ ਪਾਸੇ ਜਿਵੇਂ ਜੇ Shiromani akali dal ਆਪਦਾ ਦਾਅਵਾ ਛੱਡ ਦਊਗਾ, ਕੱਲ੍ਹ ਨੂੰ ਬੀਜੇਪੀ ਟੇਢੇ ਵਿੰਗੇ ਢੰਗ ਨਾਲ ਉਸ ਜਿਹੜਾ ਜਿਹੜੀ ਸਿੱਖ ਸੰਸਥਾ, ਆਜ਼ਾਦ ਸਿੱਖ ਸੰਸਥਾ ਜਿਹਦੀ ਆਪਣੀ ਇੱਕ ਹੋਂਦ ਆ, ਕਿਉਂਕਿ ਪੰਥਕ ਸਿਆਸਤ ਦਾ ਖਿਲਾਅ ਏ, ਫਿਰ ਬੀਜੇਪੀ ਉਹ 'ਤੇ ਕੰਟਰੋਲ ਨਾ ਕਰੂਗੀ ਜਿਵੇਂ ਹੁਣ ਮੁਸਲਮਾਨਾਂ ਦੀਆਂ ਸੰਸਥਾਵਾਂ ਤੇ ਕੀਤਾ ਜਾ ਰਿਹਾ।
ਜਿਹੜਾ ਸਿੱਖ ਸੈਂਟੀਮੈਂਟ ਹੈ ਉਹਨੂੰ ਨਾ ਚਾਹੇ ਝਿੰਡੇ ਨੂੰ ਪ੍ਰਧਾਨ ਬਣਾਤਾ, ਦਾਦੂਵਾਲ ਵੀ ਬਣ ਗਏ, ਉਧਰ ਮਨਜਿੰਦਰ ਸਿਰਸਾ ਵੀ ਬਣ ਗਏ, ਪਰ ਉਹ ਜਿਹੜਾ ਸਿੱਖ ਸਮਾਜ ਦਾ ਇੱਕ ਸੈਂਟੀਮੈਂਟ ਹੈ ਉਹਨੂੰ ਤਾਂ ਉਹ ਰਿਪਰੈਜ਼ੈਂਟ ਨਹੀਂ ਨਾ ਕਰਦੇ।
ਸਵਾਗਤ ਹੈ ਦੋਸਤੋ, ਮੈਂ mohan singh aulakh. ਬੀਤੇ ਕੱਲ੍ਹ ਪਰਸੋਂ ਤੋਂ ਫਿਰ ਤੋਂ Manpreet Singh ayali ਹੋਰੀ ਤੇ Sukhbir Singh Badal ਆਪਸ 'ਚ ਮਿਹਣੋ ਮਿਹਣੀ ਹੋਏ ਆ। ਇਹ ਕਿੱਦਾਂ ਦਾ ਮਤਲਬ ਪੰਥ ਨੂੰ ਬਚਾਉਣ ਦਾ ਜਿਹੜਾ ਸਵਾਲ ਆ ਕਿ ਆਪਸ 'ਚ ਮਿਹਣੋ ਮਿਹਣੀ ਹੋ ਕੇ ਪੰਥ ਬਚਾਉਣ ਦੇ ਦਾਅਵੇ ਕੀਤੇ ਜਾ ਰਹੇ ਆ। ਜ਼ਿੰਮੇਵਾਰ ਸਾਰੇ ਨੇ, ਇਹ ਲੋਕ ਕਹਿੰਦੇ ਨੇ, ਔਰ ਇਹ ਮੰਨਿਆ ਵੀ ਜਾਂਦਾ ਰਿਹਾ ਕਿ ਅਸੀਂ ਸਾਰੇ ਜ਼ਿੰਮੇਵਾਰ ਹਾਂ, ਸਾਰੇ ਪੇਸ਼ ਵੀ ਹੋਏ, ਸਾਰਿਆਂ ਨੇ ਝੋਲੀ ਵੀ ਪਵਾਈਆਂ, ਬਹੁਤ ਸਾਰੀਆਂ ਗੱਲਾਂ, ਤੇ ਫਿਰ ਆਪੇ ਹੀ ਦੁਬਾਰਾ ਪ੍ਰਧਾਨਗੀਆਂ ਲੈ ਲਈਆਂ ਜਾਂਦੀਆਂ। ਇੱਕ ਪਾਸੇ ਕਮੇਟੀ ਇੱਕ ਬਣਾ ਕੇ ਉਹਦੇ ਹੇਠ ਭਰਤੀਆਂ ਕੀਤੀਆਂ ਜਾ ਰਹੀਆਂ, ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਫਿਰ ਤੋਂ ਪ੍ਰਧਾਨ ਬਣ ਗਏ। ਪਰ ਪ੍ਰਧਾਨ ਹੋਣ ਤੋਂ ਬਾਅਦ ਫਿਰ ਤੋਂ ਜਿੱਦਾਂ ਦੀਆਂ ਉਹਨਾਂ ਦੀਆਂ ਟਿੱਪਣੀਆਂ ਨੇ ਉਹ ਤੇ ਫਿਰ ਤੋਂ ਸਵਾਲ ਖੜੇ ਹੋਏ ਆ। ਆਪਾਂ ਤਮਾਮ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਗੁਰਸ਼ਮਸ਼ੀਰ ਜੀ। ਬਾਈ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਬਾਈ, ਮੇਰਾ ਪਹਿਲੇ ਸਵਾਲ ਹੈ ਜਿਹੜਾ ਪਰਸੋਂ ਤੋਂ ਫਿਰ ਮਿਹਣੋ ਮਿਹਣੀ ਹੋਇਆ ਜਾ ਰਿਹਾ, ਇਹ ਇਹ ਕਿਵੇਂ ਆ, ਕਿੱਦਾਂ ਦਾ ਪੰਥ ਬਚਾਉਣ ਦੇ ਜਿਹੜੇ ਗੱਲਾਂ ਨੇ?
ਮੋਹਨ ਜੀ, ਜਦੋਂ ਆਪਣਾ ਚੱਲਦਾ ਸੀ ਨਾ ਪੰਜਾਬੀ ਸੂਬਾ, ਉਹਦੇ ਵਿੱਚ ਇੱਕ ਪੋਲੀਟੀਕਲ ਸਲੋਗਨ ਸੀ, ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ।
ਹੂੰ
ਤੇ ਉਹ ਜਿਹੜੀਆਂ ਗੂੰਜਾਂ ਨੇ ਉਹ ਕਦੇ ਨਹੀਂ ਮਤਲਬ ਕਿ ਸ਼ਾਂਤ ਹੁੰਦੀਆਂ, ਉਹ ਪੈਂਦੀਆਂ ਹੀ ਰਹਿੰਦੀਆਂ ਨੇ, ਚਾਹੇ ਉਹ ਇਸ ਹਵਾਲੇ ਨਾਲ ਜਿਹੜਾ ਤੁਸੀਂ ਬਿਆਨੀਆ ਦਿੱਤਾ, ਚਾਹੇ ਉਹ ਪਹਿਲਾਂ ਤੋਂ ਹੈ। ਜੇ ਆਪਾਂ ਦੇਖੀਏ ਦੋਨਾਂ ਦੀ ਸਟਰੈਂਥ, ਜਿਹੜੀ ਕਿ ਅਕਾਲੀ ਦਲ ਬਾਦਲ ਦੀ ਹੈ ਜਾਂ Manpreet ayali ਦੀ ਹੈ। ਅਕਾਲੀ ਦਲ ਬਾਦਲ ਦੀ ਸਟਰੈਂਥ ਕੀ ਹੈ? ਦੋ ਐਮ ਐਲ ਏ ਨੇ ਉਹਨਾਂ ਦੇ ਅਸੈਂਬਲੀ ਦੇ ਵਿੱਚ, ਉਹਦੇ ਚੋਂ ਇੱਕ ਜਿਹੜਾ ਹੈਗਾ ਉਹ ਪੰਜ ਮੈਂਬਰੀ ਕਮੇਟੀ 'ਚ ਹੈ, ਇੱਕ ਹੀ ਹੈਗਾ ਉਹਨਾਂ ਕੋਲ। ਅਤੇ ਜਿਹੜੀ ayali ਸਾਹਿਬ ਦੀ ਹਜੇ ਹੈਗੀ ਹੈ, ਉਹ ਹਜੇ ਹਵਾ 'ਚ ਹੈ, ਆਪਾਂ ਨੂੰ ਪਤਾ ਨਹੀਂ ਵੀ ਕੀ ਹੈ ਕੀ ਨਹੀਂ। ਉਸ ਦੇ ਬਾਵਜੂਦ ਵੀ ਜਿਹੜੀ ਨਿਊਜ਼ ਮੀਡੀਆ ਸਪੇਸ ਆ, ਉਸ ਦੇ ਵਿੱਚ ਅਕਾਲੀ ਦਲ ਦੀ ਜਾਂ ਇਹ ਜਿਹੜੀ ਸਾਰੀ ਚਾਹੇ ਪੰਜ ਮੈਂਬਰੀ ਕਮੇਟੀ ਆ, ਚਾਹੇ ਉਹ ਅਕਾਲੀ ਦਲ ਬਾਦਲ ਆ, ਉਸ ਦੇ ਦੁਆਲੇ ਸਾਰੀ ਬਹਿਸ ਘੁੰਮਦੀ ਆ ਪੰਜਾਬ ਦੇ ਵਿੱਚ।
ਹੂੰ
ਇਹਦੇ ਚੋਂ ਜਿਹੜੀ ਸਾਰੀ ਬੁਨਿਆਦੀ ਗੱਲ ਸਾਡੇ ਸਮਝਣ ਦੀ ਇਹ ਆ, ਚਾਹੇ ਉਹ Manpreet ayali ਦਾ ਹਵਾਲਾ ਹੈ, ਚਾਹੇ ਉਹ Sukhbir Singh Badal ਦਾ ਹਵਾਲਾ ਹੈ, ਉਹਦੇ ਵਿੱਚ ਜਿਹੜਾ ਸਿੱਖ ਜਿਹੜਾ ਸਮਾਜ ਹੈ, ਉਸ ਦੇ ਵਿੱਚ ਜਿਹੜੀ ਇੱਕ ਕੰਸਰਨ ਹੈ, ਜਿਹੜੀ ਇੱਕ ਬੇਚੈਨੀ ਹੈ, ਉਹਦੀਆਂ ਸਾਰੀਆਂ ਰਿਫਲੈਕਸ਼ਨਸ ਨੇ। ਇਹ ਸਾਰੇ ਲੋਕ ਜਿਹੜੇ ਨੇ, ਚਾਹੇ Manpreet ayali ਨੇ, ਚਾਹੇ Sukhbir Singh Badal ਨੇ, ਇਹ ਆਪਣੇ ਆਪਣੇ ਢੰਗ ਦੇ ਨਾਲ ਉਹ ਜਿਹੜੀ ਸਾਰੀ ਬੇਚੈਨੀ ਹੈ, ਉਹ ਜਿਹੜਾ ਸਾਰਾ ਇੱਕ ਅਸ਼ਾਂਤੀ ਹੈ ਉਸ ਸਮਾਜ ਦੀ, ਉਸ ਨੂੰ ਆਪਣੇ ਪੋਲੀਟੀਕਲ ਮੋਟਿਵਸ ਲਈ ਕੈਪੀਟਲਾਈਜ਼ ਕਰਨਾ ਚਾਹੁੰਦੇ ਆ। ਅਤੇ ਜਿਹੜੀ ਗੱਲ Manpreet ayali ਨੇ ਕਹੀ ਸੀ ਅਤੇ ਹਾਂਜੀ ਵੀ ਇਹ ਬੀਜੇਪੀ ਦੇ ਐਂਗਲ ਤੋਂ ਸਾਰਾ ਕੰਟਰੋਲ, ਉਹਨਾਂ ਨੇ ਆਪਣੇ ਆਪ ਨੂੰ ਇੱਕ ਰੈਵੋਲਿਊਸ਼ਨਰ ਇੱਕ ਧਿਰ ਦਿਖਾਇਆ ਸੀਗਾ ਕਿ ਮੈਂ ਖਾਲਸ ਪੋਲੀਟਿਕਸ ਕਰਨੀ ਹੈ। ਪਰ ਤੁਸੀਂ ਹੁਣ ਹੀ ਦੇਖੋ, ਆਹ ਹਜੇ ਮੁਹਿੰਮ ਦੇ ਵਿੱਚ ਹੀ ਉਹਨਾਂ ਦੀ ਗੱਲ ਆ ਗਈ ਕਿ ਅਸੀਂ ਜੀ ਭਰਤੀ ਜਿਹੜੀ ਉਹ ਅਕਾਲ ਤਖਤ ਸਾਹਿਬ 'ਤੇ ਨਹੀਂ ਅਸੀਂ ਉਹ ਕਰਨੀ, ਠੀਕ ਹੈ, ਜਿਹੜੀ ਮੈਂਬਰਸ਼ਿਪ ਆ। ਦੂਜਾ ਉਹਨਾਂ ਦਾ ਆ ਗਿਆ ਕਿ ਉਹਨਾਂ ਨੇ Sukhbir Singh Badal ਨੂੰ appeal ਵੀ ਕਰਤੀ ਕਿ ਵੀ ਜੇ ਤੁਸੀਂ ਪਾਰਟੀ ਬਚਾਉਣੀ ਹੈ ਜਾਂ ਦਲ ਬਚਾਉਣਾ ਤਾਂ ਤੁਸੀਂ ਪ੍ਰਧਾਨਗੀ ਛੱਡੋ। ਜੇ ਉਹਨਾਂ ਨੂੰ ਅਮੀ appeal ਕਰਨੀ ਪੈ ਗਈ ਸੁਖਬੀਰ ਬਾਦਲ ਕੋਲ, ਇਹਦਾ ਮਤਲਬ ਇਹ ਨਿਕਲ ਗਿਆ ਕਿ ਉਹ ਜਿਹੜੀ ਵਰਟੀਕਲ ਲਾਈਨ ਖਿੱਚ ਕੇ ਚੱਲ ਰਹੇ ਸੀ, ਉਹਦੇ ਤੋਂ ਤਾਂ ਪਿੱਛੇ ਆ ਗਏ ਨਾ।
ਹੂੰ
ਅਤੇ ਇਸ ਕਰਕੇ ਇਹ ਹੈ ਵੀ Manpreet ayali ਵੀ ਵੀ ਕੋਈ ਇਸ ਕਿਸਮ ਦੀ ਉਹਨਾਂ ਦੀ ਵੀ ਇੱਕ ਲਿਮੀਟੇਸ਼ਨ ਆ, ਜਿਹਦੇ 'ਚ ਜਿੰਨਾ ਉਹ ਖਾਬ ਦਿਖਾ ਰਹੇ ਸੀ ਉਨੇ ਜੋਗੇ ਉਹ ਅੱਗੇ ਹੋ ਨਹੀਂ ਸਕੇ।
ਹੂੰ
ਅਤੇ ਇਸ ਕਰਕੇ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਦੋਨਾਂ ਧਿਰਾਂ ਦੇ ਵੱਲੋਂ ਕੋਈ ਨਾ ਕੋਈ ਇੱਦਾਂ ਦਾ ਪੈਚਅਪ ਚੱਲ ਰਿਹਾ ਕਿ ਵੀ ਸਾਡੀ ਕੋਈ ਨਾ ਕੋਈ ਅੰਡਰਸਟੈਂਡਿੰਗ ਕਿਸੇ ਕਿਸੇ ਨਾਲ ਰੂਪ ਦੇ ਵਿੱਚ ਉਹ ਹੋ ਜੇ।
ਕੋਈ ਸੈਟਿੰਗ ਬੈਠ ਜੇ। ਅੱਛਾ, ਜਦੋਂ ਨਾ ਆਪਾਂ ਇਹਦੀ ਗੱਲ ਕਰਦੇ ਹਾਂ ਕਿ ਪੰਥ ਦੇ ਬੇਚੈਨੀ ਜਿਹੜੀ ਆਉਂਦੀ ਹੈ, ਜਿਹੜਾ ਉਹ ਦੌਰ ਆ ਸਾਰਾ ਜਦੋਂ ਮੁੰਡਿਆਂ ਨੂੰ ਚੱਕ ਚੱਕ ਕੇ ਮਾਰਿਆ ਜਾਂਦਾ, ਬਾਅਦ ਦੇ ਵਿੱਚ ਇਹ ਦਾਅਵਾ ਕਰਕੇ ਸੱਤਾ 'ਚ ਆਇਆ ਜਾਂਦਾ ਕਿ ਹੁਣ ਅਸੀਂ ਉਹ ਸਵਾਲ ਨੂੰ ਐਡਰੈਸ ਹੋਵਾਂਗੇ, ਪੂਰਾ ਸਿੱਖ ਸਮਾਜ, ਪੂਰਾ ਪੰਥ, ਪੂਰਾ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਅੱਗੇ ਲੈ ਕੇ ਆਉਂਦਾ, ਵੱਡੀ ਮਤਲਬ ਵੋਟਾਂ ਨਾਲੋਂ ਜਿੱਤਦੇ ਨੇ।
ਜੀ।
ਬਾਅਦ ਦੇ ਵਿੱਚ ਇਹ ਇਹ ਕੀ ਵਾਪਰਦਾ ਜਾਂ ਉਹਨਾਂ ਦੇ ਦਿਮਾਗਾਂ 'ਚ ਕੀ ਆਉਂਦਾ ਕਿ ਉਹ ਬਿਨਾਂ ਸ਼ਰਤ ਤੇ ਅਲਾਇੰਸ ਕਰ ਲੈਂਦੇ ਨੇ, ਤੇ ਜਿਹੜੇ ਉਹ ਸਵਾਲ ਸੀ ਜਿਨ੍ਹਾਂ ਕਰਕੇ ਪੰਜਾਬ ਉਬਲਿਆ, ਜਿਨ੍ਹਾਂ ਕਰਕੇ ਪੰਜਾਬ ਦੇ ਮੁੰਡਿਆਂ ਨੇ ਮਤਲਬ ਮੁੰਡਿਆਂ ਨੂੰ ਆਏ ਮਾਰਿਆ ਗਿਆ, ਪੰਜਾਬ ਨੂੰ ਬੇਚੈਨੀ ਵੱਲ ਧੱਕਿਆ ਗਿਆ, ਉਹ ਸਵਾਲਾਂ ਨੂੰ ਐਡਰੈਸ ਹੋਣ ਦੀ ਬਜਾਏ ਫਿਰ ਇਹ ਇਦਾਂ ਦਾ ਮੋੜ ਆ ਜਾਣਾ ਵੀ ਜਿਹਦਾ ਸੌ ਸਾਲ ਦਾ ਐਡਾ ਕਮਾਲ ਦਾ ਇਤਿਹਾਸ ਆ ਤੇ ਇੱਕ ਟਾਈਮ ਤੋਂ ਬਾਅਦ ਅੱਜ ਉਹ ਦੋ ਐਮ ਐਲ ਏ ਤੇ ਸਿਕੁੜ ਗਿਆ, ਇਹ ਕਿਉਂ ਵਾਪਰਿਆ?
ਨਹੀਂ ਦੇਖੋ, ਇਹਦਾ ਜਵਾਬ ਤਾਂ ਵੈਸੇ ਉਹੀ ਦੇ ਸਕਦੇ ਨੇ ਵੀ ਉਹਨਾਂ ਨੇ ਕਿਉਂ ਨਹੀਂ ਇਹ ਕੀਤਾ। ਤੇ ਪਰ ਬਸ ਮੈਂ ਬਾਕੀ ਮੈਨੂੰ ਲੱਗਦਾ ਹੁੰਦਾ ਵੀ ਤੁਹਾਡੀ ਪ੍ਰਾਇਓਰਿਟੀਜ਼ ਅਲੱਗ-ਅਲੱਗ ਹੋ ਜਾਂਦੀਆਂ। ਜੋ ਤੁਹਾਡੀ ਪ੍ਰਾਇਓਰਿਟੀ ਰੂਲ ਕਰਨ ਦੀ ਹੈ, ਤਾਂ ਫਿਰ ਤੁਸੀਂ ਜਿਹੜੇ ਦੂਜੀਆਂ ਚੀਜ਼ਾਂ ਨੇ, ਰੂਲ ਉਹਦੇ ਨਾਲ ਵੀ ਹੋ ਸਕਦਾ। ਜੇ ਉਹ ਸਵਾਲ ਐਡਰੈਸ ਕੀਤੇ ਜਾਂਦੇ, ਸ਼ਾਇਦ ਰੂਲ ਫਿਰ ਵੀ ਇੱਕ ਕ੍ਰੈਡੀਬਿਲਟੀ ਬਣ ਕੇ, ਪਰ ਉਹ 'ਚ ਰੂਲ ਦਾ ਥੋੜ੍ਹਾ ਜਿਹਾ ਪੋਸੀਬਿਲਿਟੀ ਉਹਦੀ ਉਹਦੀ ਔਖਾ ਰਸਤਾ ਥੋੜ੍ਹਾ ਜਿਹਾ। ਜੇ ਤੁਸੀਂ ਆਪਣੀ ਕਮਿਊਨਿਟੀ ਲਈ ਜਾਂ ਆਪਣੇ ਲੋਕਾਂ ਲਈ ਖੜ੍ਹਨਾ, ਤਾਂ ਉਹਨਾਂ ਨੇ ਥੋੜ੍ਹਾ ਜਿਹਾ ਸੌਖਾ ਰਸਤਾ ਦੇਖ ਲਿਆ। ਅਤੇ ਪਰ ਇਹ ਗੱਲ ਦੀ ਬੇਚੈਨੀ ਜ਼ਰੂਰ ਹੈ ਲੋਕਾਂ ਦੇ ਵਿੱਚ ਕਿ ਸਾਨੂੰ ਇਨਸਾਫ ਨਹੀਂ ਮਿਲਿਆ, ਉਹ ਕਾਫੀ ਗੱਲਾਂ ਨੇ, ਉਹ ਸਾਰੀਆਂ ਗੱਲਾਂ ਨੇ। ਪਰ ਜੇ ਆਪਾਂ ਹੁਣ ਦੇ ਹਾਲਾਤ 'ਚ ਦੇਖੀਏ ਤਾਂ ਜਿਹੜਾ ਸਿੱਖ ਸਮਾਜ ਵੀ ਹੈ, ਉਹ ਇਹ ਵੀ ਨਹੀਂ ਚਾਹੁੰਦਾ ਵੀ ਅਸੀਂ ਝੰਡੇ ਚੱਕ ਲਈਏ ਜਾਂ ਅਸੀਂ ਹੁਣ ਵੱਖਰੀ ਸਟੇਟ ਦਾ ਜਿਹੜਾ ਐਲਾਨ ਕਰ ਦਈਏ ਜਾਂ ਉਸ 'ਤੇ ਅਕਾਲੀ ਦਲ ਸੰਘਰਸ਼ ਕਰੇ। ਨਹੀਂ, ਉਹ ਇੱਦਾਂ ਦਾ ਕੁਛ ਨਹੀਂ ਚਾਹੁੰਦਾ। ਤੁਸੀਂ ਦੇਖੋ ਨਾ ਕਿ ਉਹ ਕੀ ਚਾਹੁੰਦਾ। ਉਹ ਤੁਸੀਂ ਦੇਖੋ ਕਿ ਦੋ ਦਸੰਬਰ ਦੀ ਜਿਹੜੀ ਮਾਫੀ ਲਈ ਉਹ ਤਨਖਾਹ ਲਾਈ ਜਾਂਦੀ ਹੈ, ਉਸ ਤੋਂ ਬਾਅਦ ਉਹ ਸੁਖਬੀਰ ਬਾਦਲ ਦੇ ਲਈ ਇੱਕ ਸਿੰਪਥੈਟਿਕ ਵਿਊ ਆ ਜਾਂਦਾ, ਠੀਕ ਹੈ। ਉਹ ਇਹ ਚਾਹੁੰਦੇ ਨੇ ਕਿ ਮਤਲਬ ਕਿ ਅਸੀਂ ਉਸ ਪੋਲਿਟਿਕਸ 'ਤੇ ਵਾਪਸ ਨਹੀਂ ਜਾਣਾ, ਬਟ ਅਸੀਂ ਇੱਕ ਥੋੜ੍ਹੀ ਜਿਹੀ ਮੋਡਰੇਟ ਪੋਲਿਟਿਕਸ, ਥੋੜ੍ਹੀ ਜਿਹੀ ਚੰਗੇ ਅਕਸ ਵਾਲੀ, ਜਿਹੜੀ ਕਿ ਹਾਲੇ ਸੁਖਬੀਰ ਬਾਦਲ ਨਹੀਂ ਦੇ ਪਾ ਰਹੇ। ਬਹੁਤ ਸਾਰੇ ਲੋਕ ਕਿਉਂ ਕੰਸਰਨਡ ਨੇ ਕਿ ਸੁਖਬੀਰ ਬਾਦਲ ਰਿਵਾਈਵ ਹੋ ਜਾਣ? ਪਿੰਡਾਂ ਦੇ ਵਿੱਚ ਹਾਲੇ ਉਹਨਾਂ ਦੀ ਸਪੋਰਟ ਹਾਲੇ ਵੀ ਕਿਉਂ ਹੈ? ਬੇਸਿਕਲੀ ਉਹ ਹੈ ਕਿ ਜਿਹੜਾ ਉਹਨਾਂ ਦੇ ਰੂਪ ਦਾ ਅਕਾਲੀ ਦਲ ਹੈ, ਉਹਦੇ ਵਿੱਚ ਲੋਕਾਂ ਨੂੰ ਇਹ ਲੱਗਦਾ ਵੀ ਜਿਹੜੇ ਸਾਡੇ ਕੰਮਕਾਜ ਨੇ, ਜਿਹੜੇ ਸਾਡੇ ਇੰਤਜ਼ਾਮੀਆਂ ਦੇ ਕੰਮ ਨੇ, ਐਡਮਿਨਿਸਟ੍ਰੇਸ਼ਨ ਦੇ ਕੰਮ ਨੇ, ਪ੍ਰਸ਼ਾਸਨਿਕ ਕੰਮ ਨੇ, ਹੋਰ ਜਿਹੜਾ ਸਾਡਾ ਵਜਕਾ ਹੁੰਦਾ ਪਿੰਡ ਪੱਧਰ 'ਤੇ, ਉਹ ਚੀਜ਼ਾਂ ਅਕਾਲੀ ਪੋਲਿਟਿਕਸ ਥੋੜ੍ਹਾ ਪ੍ਰੋਵਾਈਡ ਕਰਦੀ ਹੈ। ਜਿਹੜੇ ਆਪਣੇ ਲੋਕ ਨੇ ਉਸ ਚੀਜ਼ ਨੂੰ ਵੀ ਇੱਕ ਸੈਲੀਬ੍ਰੇਟ ਕਰਨਾ ਚਾਹੁੰਦੇ ਨੇ। ਇੱਕ ਜਿਹੜੇ ਤੁਸੀਂ ਸਵਾਲ ਕਹੇ ਨੇ ਉਹ ਵੀ ਹੈਗੇ ਆ ਡੀਪ ਡਾਊਨ, ਪਰ ਉਹ ਉਹਨਾਂ ਤੋਂ ਬਿਨਾਂ ਵੀ ਗੁਜ਼ਾਰਾ ਚੱਲਿਆ ਪੰਜਾਬ ਦਾ।
ਪਰ ਉਹ ਤਾਂ ਜਿਹੜਾ ਤੁਸੀਂ ਗੱਲ ਕਰਦੇ ਹੋ, ਇਹ ਜਿਹੜੀ ਗੱਲ ਕਰ ਰਹੇ ਹੋ, ਜੇ ਇਹਦੇ ਨਾਲ ਹੀ ਬਚਣਾ ਹੁੰਦਾ ਉਹਨਾਂ ਨੇ ਜਾਂ ਇਹਨਾਂ ਨੇ ਰਿਵਾਈਵ ਕਰਨਾ ਹੁੰਦਾ ਤਾਂ ਵਿਕਾਸ ਵਿਕਾਸ ਤੋਂ ਹੁਣ ਵੀ ਰੌਲਾ ਪਾਉਂਦੇ ਨੇ ਕਿ ਅਸੀਂ ਬਹੁਤ ਕਰ ਲਿਆ, ਪਰ ਜਿਹੜੇ ਸਵਾਲ ਅੰਦਰ ਪਏ ਨੇ ਜਿਨ੍ਹਾਂ ਕਰਕੇ ਪੰਥ ਅਕਾਲੀ ਦਲ ਨੂੰ ਸਰਮੌਰ ਮੰਨਦਾ ਰਿਹਾ, ਅੱਜ ਵੀ ਮੰਨਦਾ, ਉਹ ਸਵਾਲਾਂ ਨੂੰ ਐਡਰੈਸ ਹੋਣਾ ਜ਼ਰੂਰੀ ਨਹੀਂ ਹੈ।
ਤੇ ਹਾਂਜੀ, ਨਹੀਂ ਜੀ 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 ਨਹੀਂ ਜ਼ਰੂਰੀ ਹੈਗਾ, ਮਤਲਬ ਕਿ ਜ਼ਰੂਰੀ ਬਿਲਕੁਲ ਹੈਗਾ। ਉਹ ਜ਼ਰੂਰੀ ਕਿਹੜੀ ਵੀ ਧਿਰ ਜਿਹੜੀ ਸਿੱਖ ਪੋਲਿਟਿਕਸ 'ਤੇ ਜਾਊਗੀ ਉਹ ਕਰੂਗੀ, ਪਰ ਇੱਕ ਨਾ ਸੁਸਾਇਟੀ ਦਾ ਵੀ ਹੁੰਦਾ, ਆਪਾਂ ਸਾਰਾ ਨਾ ਮਤਲਬ ਕਿ ਇੱਕ ਦਲ 'ਤੇ ਪਾ ਦਾਂਗੇ, ਇੱਦਾਂ ਨਹੀਂ ਹੁੰਦਾ। ਜਦੋਂ ਰਿਫਲੈਕਸ਼ਨ ਜਿਹੜਾ ਵੀ ਪੋਲੀਟੀਸ਼ੀਅਨ ਹੁੰਦਾ ਉਹ ਸਮਝਦਾ ਸਮਾਜ ਨੂੰ, ਉਹਦੀ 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 ਇੰਜੀਨੀਅਰਿੰਗ ਕਰਦਾ ਵੀ ਹੈ ਅਤੇ ਆਪ ਵੀ ਉਹਦੇ ਅਕੋਰਡਿੰਗ ਹੁੰਦਾ। ਅਤੇ ਜਦੋਂ ਸਿੱਖ ਸਮਾਜ ਦੇ ਇੱਕ ਵੱਡੇ ਹਿੱਸੇ ਦੇ ਵਿੱਚ ਅਕਾਲੀ ਦਲ ਉਹ ਜੇ ਬੇਅਦਬੀ ਦੀ ਘਟਨਾ ਨਾ ਹੁੰਦੀ ਤਾਂ ਇਹ ਗੱਲਾਂ ਦਾ ਬਾਅਦ 'ਚੋਂ ਨਾਲ ਜੁੜ ਗਈਆਂ ਨਾ ਆ ਕੇ, ਜਿਹੜੀਆਂ ਤੁਸੀਂ ਕਹਿ ਰਹੇ ਹੋ ਝੂਠੇ ਮੁਕਾਬਲਿਆਂ ਦੀਆਂ ਹੋਰ ਦੀਆਂ। ਇਹ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਦਸ ਸਾਲ, ਉਦੋਂ ਵੀ ਧੜੇ ਕਹਿ ਰਹੇ ਸੀ, ਕਿੰਨੇ ਕੁ ਲੋਕ ਸੁਣ ਰਹੇ ਸੀ ਇਸ ਗੱਲ ਨੂੰ? ਬਲਕਿ ਪੁਆਇੰਟ ਇਹ ਹੈ ਵੀ ਜਿਹੜੀ ਜਿਹੜੀ ਪੰਜਾਬੀ ਸਮਾਜ ਆ, ਜਿਹੜਾ ਸਿੱਖ ਸਮਾਜ ਆ, ਰੂਰਲ ਸਮਾਜ ਆ, ਜਾਂ ਡਾਇਸਪੋਰਾ ਦੇ ਵਿੱਚ ਵੀ ਅਕਾਲੀ ਦਲ ਬਾਦਲ ਦੇ ਵਿੰਗ ਬਣੇ ਹੋਏ ਨੇ, ਅਤੇ ਉਹਦੇ ਵਿੱਚ ਕੀ ਆ, ਉਹ ਵੀ ਲੋਕ ਇਹੀ ਚਾਹੁੰਦੇ ਨੇ ਕਿ ਅਸੀਂ ਮਤਲਬ ਕਿ ਇੱਕ ਲੈਵਲ ਤੱਕ ਸਾਡਾ ਇੱਥੇ ਸਿਸਟਮ ਚੱਲੇ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਬਿਹਤਰ ਅਕਸ, ਕਿਉਂਕਿ ਜਦੋਂ ਬੇਅਦਬੀ ਦੇ ਦਾਗ ਲੱਗ ਗਏ ਵੱਡੇ ਵੱਡੇ ਸੁਮੇਧ ਸੈਣੀ ਵਰਗੇ ਲੱਗ ਗਏ, ਫਿਰ ਉਹਨਾਂ ਲਈ ਵੀ ਔਖਾ ਹੋ ਗਿਆ।
ਕਿਉਂਕਿ ਇੱਕ ਤਾਂ ਹੁੰਦਾ ਨਾ ਵੀ ਇੱਕ ਹੱਦ ਹੁੰਦੀ ਹੈ, ਫਿਰ ਉਹ ਥੋੜ੍ਹਾ ਜਿਹਾ ਉਸ ਤੋਂ ਜ਼ਿਆਦਾ ਹੋ ਗਈ ਗੱਲ, ਤਾਂ ਉਸ ਕਰਕੇ ਜਿਹੜਾ ਕੋਰ ਸਪੋਰਟਰ ਬੇਸ ਹੈ ਉਹਨੂੰ ਵੀ ਲੱਗਦਾ ਵੀ ਕੁਛ ਨਾ ਕੁਛ ਤਾਂ ਸੈੱਟ ਕਰਨਾ ਪਊਗਾ। ਪਰ ਜਿਹੜੀਆਂ ਗੱਲਾਂ ਤੁਸੀਂ ਚੱਕੀਆਂ ਨੇ, ਮੈਨੂੰ ਨਹੀਂ ਲੱਗਦਾ ਕਿ ਜਿਹੜਾ akali dal ਦਾ ਵੋਟਰ ਹੈ, ਜਿਹੜੇ ਲੋਕ ਪਿਛਲੇ ਦਸ ਸਾਲਾਂ 'ਚ akali dal ਦੇ ਨਾਲ ਰਹੇ ਨੇ, ਤੇ ਉਹ ਇਸ ਵੱਡੇ ਪੱਧਰ ਤੇ ਸੋਚਦੇ ਨੇ ਕਿ ਵੀ ਇੰਨੇ ਡੀਪ ਜਾ ਕੇ। ਪਰ ਹੁਣ ਜਿਹੜੀ akali dal ਦੀ ਕਮਜ਼ੋਰੀ ਹੋਈ ਆ, ਉਹ ਉਹਨਾਂ ਦੀਆਂ ਆਪਣੀਆਂ ਕੁਛ, ਉਹ ਜਿਵੇਂ ਉਹਦਾ ਉਹਦਾ ਹੈਗਾ ਨਿਆਜ਼ੀ ਦਾ ਸ਼ੇਰ ਹੈ ਨਾ ਕਿ ਕੋਈ ਸ਼ਹਿਰ ਦੇ ਲੋਕ ਵੀ ਜ਼ਾਲਮ ਸੀ, ਕੋਈ ਸਾਨੂੰ ਮਰਨ ਦਾ ਸ਼ੌਂਕ ਵੀ ਸੀ, ਤੇ ਕੁਛ ਤਾਂ ਉਹਨਾਂ ਦੇ ਕੁਛ ਕਨਸਪੀਰੇਸੀਜ਼ ਰਹੀਆਂ ਨੇ, ਇਹ ਓਬਵੀਅਸਲੀ ਰਹੀਆਂ ਨੇ। ਭਾਜਪਾ ਜਦੋਂ ਦੀ ਆਈ ਹੈ, ਦੇਖੋ ਕੋਈ ਵੀ ਉਹਨਾਂ ਨੇ ਰੀਜਨਲ ਪਾਰਟੀ ਨਹੀਂ ਬਚਣ ਦਿੱਤੀ। ਸ਼ਿਵ ਸੈਨਾ ਦਾ ਆਪਾਂ ਲਾ ਲਈਏ, ਹੋਰ ਜਿੰਨੀਆਂ ਵੀ ਮੁਸਲਿਮਾਨਾਂ ਦਾ ਤੁਸੀਂ ਲਾ ਲਓ, ਹੁਣ ਤੁਸੀਂ ਓਵੈਸੀ ਦਾ ਲਾ ਲਓ, ਕੀ ਰਹਿ ਗਏ? ਉਹ ਇੱਕ ਬੈਟਰ ਵਰਜਨ ਹੀ ਰਹਿ ਗਿਆ ਭਾਜਪਾ ਦਾ। ਉਹ ਜਿਹੜਾ ਵੀ ਡਿਸਟਿੰਕਟ ਹੈਗਾ ਐਲੀਮੈਂਟ, ਉਹ ਉਸਨੂੰ ਉਹ ਨਿਊਟਰਲਾਈਜ਼ ਕਰ ਦਿੰਦੇ ਨੇ। ਉਹ ਮੈਨੂੰ ਲੱਗਦਾ ਕਿ ਉਹਦੇ ਵਿੱਚ ਕੁਛ ਉਹਨਾਂ ਦੀਆਂ ਵੀ ਸੀਗੀਆਂ, ਕੁਛ ਤਾਂ ਇਹਨਾਂ ਦਾ ਮੋਰਲ ਕੰਪਸ ਵੀ ਘਟਿਆ, ਉਸ ਕਰਕੇ ਸਾਰਾ ਕ੍ਰਾਈਸਿਸ ਹੈ। ਬਾਕੀ ਜਿਹੜੀ ਗੱਲ ਰਹਿ ਗਈ Manpreet ayali ਆ, ਜਿਹੜੇ ਸਾਰਾ ਪ੍ਰੋਸੈਸ ਚੱਲਿਆ, ਇਹ ਪ੍ਰੋਸੈਸ ਉਸ ਦੇ ਵਿੱਚੋਂ ਹੀ ਚੱਲਿਆ, ਕਿਉਂਕਿ ਇਹਦੇ ਵਿੱਚ ਇੱਕ ਗੱਲ ਸਮਝਣ ਵਾਲੀ ਹੈ, Manpreet ayali ਦੀ ਸਪੇਸ ਕਿਉਂ ਬਣ ਰਹੀ ਹੈ ਜਾਂ ਗਿਆਨੀ ਹਰਪ੍ਰੀਤ ਦੀ ਸਪੇਸ ਕਿਉਂ ਬਣ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇੱਕ ਜਿਹੜੀ ਮੁੱਖ ਧਾਰਾ ਦੀ ਪੋਲਿਟਿਕਸ ਹੈ, ਉਸ ਦੇ ਵਿੱਚ ਜਿਹੜੇ ਆਹ ਮਸਲੇ ਨੇ ਪੰਥ ਦੇ, ਇਹ ਕਿਸੇ ਨੇ ਐਡਰੈਸ ਨਹੀਂ ਕਰਨੇ, ਠੀਕ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਪਾਰਟੀ ਹੈ, ਠੀਕ ਹੈ, ਤੇ ਚਾਹੇ ਭਾਜਪਾ ਹੈ। ਇਹਨਾਂ ਤਿੰਨਾਂ ਤੋਂ ਤਾਂ ਆਪਾਂ ਉਹਨਾਂ ਮਸਲਿਆਂ ਬਾਰੇ ਨਾ, ਕਿਉਂਕਿ ਸਿੱਖਾਂ ਦੀ ਇੱਕ ਮਿਨੋਰਿਟੀ ਦੇ ਤੌਰ ਤੇ ਜਦੋਂ ਮੋਦੀ ਦਾ ਇੱਕ ਹਿੰਦੂਤਵਾ ਰਾਜ ਚੱਲ ਰਿਹਾ, ਉਹਦੇ ਵਿੱਚ ਉਹਨਾਂ ਦੇ ਕੁਝ ਇਸ਼ੂ ਨੇ ਜਿਹੜੇ ਕਿ ਹੋਰ ਕਿਸੇ ਧਿਰ ਨੇ ਐਡਰੈਸ ਨਹੀਂ ਕਰਨੇ, ਠੀਕ ਹੈ। ਮੰਨ ਲਓ ਉਹਨਾਂ ਦੀ ਆਨਲਾਈਨ ਟਰੋਲਿੰਗ ਹੁੰਦੀ ਹੈ, ਮੰਨ ਲਓ ਅੰਮ੍ਰਿਤਪਾਲ ਦੇ ਮਸਲੇ ਤੇ ਬਹੁਤ ਸਾਰੇ ਸਿੱਖ ਜਿਹੜੇ ਪੱਤਰਕਾਰ ਸੀ ਜਾਂ ਬਹੁਤ ਸਾਰੇ ਲੋਕ ਸੀ, ਉਹਨਾਂ ਨੂੰ ਟਰੋਲ ਕੀਤਾ ਗਿਆ ਜਾਂ ਉਹਨਾਂ ਦੇ ਚੀਜ਼ਾਂ ਬੰਦ ਕੀਤੀਆਂ, ਉਹ ਮਸਲਾ ਚੱਕਿਆ ਨਾ ਅਕਾਲ ਤਖਤ ਸਾਹਿਬ ਨੇ, ਉਹ ਕਿਸੇ ਹੋਰ ਪਾਰਟੀ ਨੇ ਨਹੀਂ ਚੱਕਿਆ। ਤਾਂ ਇਸ ਕਰਕੇ ਇੱਕ ਉਹਨਾਂ ਦੀ ਅਣਸਰ ਦੀ ਲੋੜ ਹੈ ਕਿ ਉਹਦੇ ਵਿੱਚ ਉਹ ਆਮ ਆਦਮੀ ਪਾਰਟੀ ਤੋਂ ਉਹ ਨਹੀਂ ਦੇਖ ਸਕਦੇ ਕਿ ਉਸ ਗੱਲ ਦਾ ਜਿਹੜਾ ਉਹਨਾਂ ਦੇ ਅੰਦਰ ਬੇਚੈਨੀ ਦੀ ਜਿਹੜੀ ਆਪਾਂ ਗੱਲ ਕੀਤੀ, ਉਹਨਾਂ ਨੂੰ ਕੋਈ ਸਿੱਖ ਬਦਲ ਹੀ ਚਾਹੀਦਾ ਉਸ ਗੱਲ ਦਾ। ਤਾਂ ਉਸ ਕਰਕੇ Manpreet ayali ਆ, ਇਹਨਾਂ ਦੀ ਜਿਹੜੀ ਸਾਰੀ ਮੂਵ ਚੱਲੀ ਆ, ਉਹਨੂੰ ਰਿਸਪੌਂਸ ਹੈ। ਪਰ ਜੋ ਇਹਨਾਂ ਦੀ ਲਿਮਿਟੇਸ਼ਨਸ ਹੁਣ ਤੱਕ ਲੱਗੀਆਂ ਨੇ ਜਿੱਦਾਂ, ਹਾਂਜੀ
ਮੈਂ ਉਸੇ ਗੱਲ ਤੇ ਆ ਰਿਹਾ ਸੀ ਵੀ ਇਹਨਾਂ ਨੂੰ ਫਿਰ ਉਹ ਸਪੇਸ ਜਿਹੜੀ ਬਣ ਗਈ ਇੱਕ ਵਾਰ ਲੋਕਾਂ ਨੇ, ਪਰ ਜਿੱਦਾਂ ਹੁਣ ਉਧਰ ਨੂੰ ਫੇਰ ਕੁਝ ਗੱਲਾਂ ਆ ਰਹੀਆਂ ਨੇ ਵੀ ਹੁਣ ਕੁਝ ਧੜੇ ਫਿਰ ਵਾਪਸ ਬਾਦਲ, ਪ੍ਰਕਾਸ਼ ਸਿੰਘ ਬਾਦਲ, Sukhbir Badal ਦੇ ਧੜੇ ਵੱਲ ਜਾ ਰਹੇ ਆ ਜਾਂ ਜਾਣ ਦੀਆਂ ਕੋਸ਼ਿਸ਼ਾਂ 'ਚ ਨੇ, ਤੇ ਉਹਨਾਂ ਦੇ ਜਿਹੜੇ ਬਿਆਨ ਨੇ ਉੱਦਾਂ ਦੇ ਬਿਆਨ ਨੇ ਵੀ ਬਹੁਤ ਹੁਣ ਲਾਈਟ ਜੇ ਹੋ ਗਏ।
ਹਾਂਜੀ
ਤੇ ਇਹ ਜਿਹੜੇ ਸਵਾਲ ਇਹ ਪਿੱਛੇ ਰਹਿ ਗਏ ਵੀ ਸੰਵਿਧਾਨ ਵਾਲੇ ਤਰੀਕੇ ਨਾਲ ਵੀ ਅਕਾਲ ਤਖਤ ਨੂੰ ਮਹਾਨ ਮੰਨ ਲਿਆ ਗਿਆ, ਪੇਸ਼ ਹੋ ਲਿਆ ਗਿਆ, ਹੁਣ ਫਿਰ ਅਕਾਲ ਤਖਤ ਦੀ ਬਜਾਏ ਸੰਵਿਧਾਨ ਅੱਗੇ ਰੱਖ ਲਿਆ। ਉਹ ਉਸ ਉਹ ਪੋਲਿਟਿਕਸ ਜਿਹੜੀ ਪੰਥਕ ਪੋਲਿਟਿਕਸ ਦੀ ਬਜਾਏ ਦੂਜੀ ਪੋਲਿਟਿਕਸ ਆ, ਹਨਾ, ਉਸ ਪੋਲਿਟਿਕਸ ਵੱਲ ਨੂੰ ਜੇ ਵਧ ਵਧੂਗਾ ਬਾਗੀ ਧੜਾ, ਕੀ ਫੇਰ ਰਿਵਾਈਵ ਕਰ ਪਾਊਗਾ?
ਨਹੀਂ ਦੇਖੋ, ਉਹਨਾਂ ਲਈ ਵੀ ਇਹ ਮਝਧਾਰ ਹੈ ਕਿ ਕਿੱਦਾਂ ਚੱਲੀਏ, ਹੈ ਨਾ। ਦੂਜਾ ਇਹ ਹੈ ਵੀ ਹਾਲੇ ਫਿਲਹਾਲ ਉਹਨਾਂ ਦੀ ਨੀਤੀ ਇਹ ਰਹੀ ਹੈ ਵੀ ਆਪਾਂ ਟੈਕਨੀਕਲ ਗੱਲਾਂ ਦਾ ਹਵਾਲਾ ਦੇ ਕੇ ਕੋਈ ਸਿੱਧੀ ਪੋਜੀਸ਼ਨ ਲੈਣ ਤੋਂ ਬਚੀਏ, ਕਿ ਹਾਂ ਵੀ ਅਸੀਂ ਤਾਂ ਪਾਰਟੀ ਨਹੀਂ ਹੈਗੇ, ਅਸੀਂ ਤਾਂ ਇੱਕ ਭਰਤੀ ਮੁਹਿੰਮ ਹੀ ਚਲਾ ਰਹੇ ਹਾਂ, ਅਸੀਂ ਤਾਂ ਇੰਨਾ ਕੁ ਹੀ ਕੰਮ ਕਰ ਰਹੇ ਹਾਂ, ਪਾਰਟੀ ਹੋਰ ਹੈ, ਹੈ ਨਾ। ਪਰ ਜਿਹੜਾ ਉਹਨਾਂ ਨੂੰ ਰਿਸਪਾਂਸ ਆ ਰਿਹਾ, ਉਹ ਰਿਸਪਾਂਸ ਆ ਰਿਹਾ ਬਦਲਵੀਂ ਸਿਆਸਤ ਕਰਨ ਕਰਕੇ, ਉਹ ਕੋਈ ਇਹ ਭਰਤੀ ਮੁਹਿੰਮ ਕਰਨ ਕਰਕੇ ਨਹੀਂ ਆ ਰਿਹਾ। ਤੋ ਇਸ ਕਰਕੇ ਕਿਸੇ ਨਾ ਕਿਸੇ ਸਟੇਜ ਤੇ ਆ ਕੇ ਉਹ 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 ਫਸਿਆ ਹੋਇਆ ਵੀ ਮਹਿਸੂਸ ਕਰਦੇ ਨੇ, ਉਹ ਚੋਂ ਨਿਕਲਣਾ ਵੀ ਚਾਹੁੰਦੇ ਨੇ। ਫਿਰ ਉਹ ਸੁਖਬੀਰ ਬਾਦਲ ਵਾਲਾ ਐਂਗਲ ਵੀ, ਕਿਉਂਕਿ ਦੇਖੋ ਨੋ ਡਾਊਟ ਇਹ ਜਿਹੜਾ ਹੁਣ ਤੱਕ ਦੇ ਜਿੰਨੇ ਐਫਰਟ ਹੋਏ ਨੇ ਸੁਖਬੀਰ ਬਾਦਲ ਦੇ ਖਿਲਾਫ ਜਾਂ ਉਹਦੇ ਬਰਾਬਰ, ਤਾਂ ਇਹ ਸਭ ਤੋਂ ਮੁਨੱਜ਼ਮ ਐਫਰਟ ਹੈ, ਜਿਹੜਾ ਕਿ ਸਭ ਤੋਂ ਵੱਧ ਆਰਗੇਨਾਈਜ਼ਡ ਹੈ, ਜਿਹਨੇ ਫਰਕ ਵੀ ਪਾਇਆ। ਉਹਦੇ ਪਿੱਛੇ ਬਹੁਤ ਵੱਡਾ ਇੱਕ ਘਟਨਾਵਾਂ ਦਾ ਸਿਲਸਿਲਾ, ਪਰ ਉਹਦੇ ਬਾਵਜੂਦ ਵੀ ਇੱਕ ਸਟੇਜ ਤੇ ਆ ਕੇ ਫਸ ਗਏ। ਤੇ ਇਸ ਕਰਕੇ ਇਹਨਾਂ ਨੇ ਦੂਜੀ ਸੈਨਤ ਜਿਹੜੀ ਦਿੱਤੀ ਹੈ ਵੀ ਤੁਸੀਂ ਜੇ ਪ੍ਰਧਾਨਗੀ ਛੱਡੋਗੇ ਤਾਂ ਤਾਂ ਦੂਜੇ ਨੂੰ ਸਪੇਸ ਮਿਲੂਗੀ। ਹੁਣ ਉਹ ਇੱਕ ਗੱਲ ਹੈ ਨਾ, ਜਦੋਂ ਤੁਸੀਂ ਇੱਕ ਲੀਕ ਹੀ ਖਿੱਚ ਲਈ, ਜਦੋਂ ਮੰਨ ਲਓ ਹੈ ਨਾ ਕਿ ਤੁਸੀਂ ਆਪਣਾ ਬਰਾਬਰ ਇੱਕ ਵੰਝ ਗੱਡ ਰਹੇ ਹੋ, ਫਿਰ ਤੁਸੀਂ ਅਗਲੇ ਨਾਲ ਇੱਕ ਆਪਰੇਟਿਵ ਯੂਨਿਟੀ ਦੀ ਗੱਲ ਨਹੀਂ ਕਰਦੇ। ਆਪਰੇਟਿਵ ਯੂਨਿਟੀ ਦੀ ਜਦੋਂ ਉਦੋਂ ਹੀ ਗੱਲ ਤੁਸੀਂ ਕਰਦੇ ਹੋ ਜਦੋਂ ਤੁਹਾਨੂੰ ਪਤਾ ਵੀ ਤੁਸੀਂ ਆਪਣੇ ਵਾਲੀ ਲੀਕ ਨੂੰ ਨਹੀਂ ਲੰਬੀ ਨਹੀਂ ਲਿਜਾ ਸਕਦੇ, ਤੁਹਾਨੂੰ ਕੋਈ ਨਾ ਕੋਈ ਜਿਹੜਾ ਹੈਗਾ ਆ ਜੋੜ ਤੋੜ ਕਰਨਾ ਪਊਗਾ। ਮੈਨੂੰ ਲੱਗਦਾ ਕਿ Manpreet ayali ਇਹ ਗੇਮ ਨੂੰ ਸਿਆਸੀ ਤੌਰ ਤੇ ਚਲਾ ਰਹੇ ਆ ਤੇ ਹਰਪ੍ਰੀਤ ਜਿਹੜੇ ਜਥੇਦਾਰ ਨੇ ਉਹਨਾਂ ਨੇ ਪੰਥਕ ਸੈਂਟੀਮੈਂਟ ਵਾਲਾ ਐਂਗਲ ਰੱਖਿਆ ਹੋਇਆ। ਇਹਦੇ ਵਿੱਚ ਮੈਨੂੰ ਲੱਗਦਾ ਜ਼ਿਆਦਾਤਰ ਫਾਈਨਾਂਸ ਦੀ ਜਿਹੜੀ ਸਾਰੀ ਸਿਸਟਮ ਆ ਉਹ Manpreet ayali ਦੇ ਗਰੁੱਪ ਕੋਲ ਹੋ ਸਕਦਾ ਹੋਵੇ, ਕਿਉਂਕਿ ਉਹਨਾਂ ਦਾ ਇੱਕ ਪਿਛੋਕੜ ਹੈ ਉਸ ਕਿਸਮ ਦਾ ਉਹਨਾਂ ਕੋਲ, ਕਿਉਂਕਿ ਪੈਸੇ ਨਾਲ ਹੀ ਪਾਰਟੀ ਚੱਲਣੀ ਹੈ ਤੇ ਜਿਹੜਾ ਬੰਦਾ ਪੈਸੇ ਲਾਉਂਦਾ ਉਹ ਆਪਣੇ ਅੰਡਰ ਵੀ ਰੱਖਣਾ ਚਾਹੁੰਦਾ ਸਾਰਾ ਕੁਝ ਸਾਰਾ। ਦੇਖੋ ਤੁਸੀਂ ਹੋਰ ਵੀ ਅਕਾਲੀ ਬੈਠੇ ਨੇ, ਪਰ ਹਜੇ Manpreet ayali ਆਪਣੇ ਦੁਆਲੇ ਹੀ, ਉਹਨਾਂ ਦੇ ਦੁਆਲੇ ਘੁੰਮ ਰਹੀ ਆ ਸਾਰੀ ਗੇਮ। ਮੰਨ ਲਓ ਜੇ ਇਹ ਜੇ ਧੜਾ ਮੰਨ ਲਓ akali dal ਦਾ ਬਦਲ ਬਣ ਜੇ ਤਾਂ ਉਹਦੇ ਚੋਂ ਚੀਫ ਮਿਨਿਸਟਰ ਕੈਂਡੀਡੇਟ ਤਾਂ ਫਿਰ Manpreet ayali ਨੇ ਨਾ, ਇਹ ਇੱਕ ਅਨਸੈਡ ਕੋਡ ਹੈ। ਤੋ ਉਹ ਚੀਜ਼ ਮੈਨੂੰ ਲੱਗਦਾ ਕਿ ਹਜੇ Manpreet ayali ਦੇ ਪੱਖ ਤੋਂ ਹਾਲੇ ਉਹਨਾਂ ਨੇ ਸਫ਼ਰ ਤੈਅ ਕਰਨਾ, ਆਪਾਂ ਉਹਨਾਂ ਤੋਂ ਜ਼ਿਆਦਾ ਐਕਸਪੈਕਟ ਕਰੀਏ ਹਾਲੇ ਵੀ ਉਹ ਪੂਰਾ ਕਰਨ, ਉਹ ਵੀ ਨਹੀਂ ਮੈਨੂੰ ਲੱਗਦਾ। ਮੈਨੂੰ ਇਹ ਲੱਗਦਾ ਵੀ ਉਹਨਾਂ ਨੂੰ ਜਾਂ ਤਾਂ ਕਲੇਮ ਛੋਟਾ ਕਰਨਾ ਚਾਹੀਦਾ ਜੋ ਵੀ ਉਹ ਕਰ ਰਹੇ ਨੇ। ਜੇ ਉਹਨਾਂ ਨੇ ਕਲੇਮ ਵੱਡਾ ਕਰ ਲਿਆ ਤਾਂ ਫਿਰ ਉਹ ਹੁਣ ਉਹਦੇ ਚੋਂ ਟੈਕਨੀਕੈਲਟੀਆਂ ਪਾ ਕੇ ਨਹੀਂ ਪਿੱਛ ਪਿੱਛਾ ਨਹੀਂ ਛੁਡਾ ਸਕਦੇ, ਫਿਰ ਹੁਣ ਉਹਨਾਂ ਦਾ ਉੱਧਰ ਵੀ ਕੁਝ ਨਹੀਂ ਬਣਨਾ, ਕਿਉਂਕਿ ਸੁਖਬੀਰ ਬਾਦਲ ਨੇ ਉਹਨਾਂ ਜਿੰਨਾ ਮੋਰਲ ਇਥੀਕਲ ਸਟੈਂਡ ਨਹੀਂ ਲਿਆ। ਉਹਨਾਂ ਨੇ ਹੁਣ ਵੀ ਉਹੀ ਪੋਜੀਸ਼ਨ ਹੈ ਜ਼ਿਆਦਾਤਰ ਉਹਨਾਂ ਦੀ ਜੋ ਪਹਿਲਾਂ ਰਹੀ ਹੈ। ਤੇ ਮੈਨੂੰ ਲੱਗਦਾ ਕਿ ਸੁਖਬੀਰ ਬਾਦਲ ਦੀ ਸਪੋਰਟ ਹਲੇ ਵੀ ਜੋ akali dal ਦਾ ਜਿਹੜਾ ਪੈਰਾਫਰਨੇਲੀਆ ਉਹਦੇ ਵਿੱਚ, akali dal ਦੇ ਜਿਹੜਾ ਆਰਗੇਨਾਈਜੇਸ਼ਨਲ ਸਿਸਟਮ ਆ ਉਹਦੇ ਵਿੱਚ ਸੁਖਬੀਰ ਬਾਦਲ ਦਾ ਧੜਾ ਹਲੇ ਹਾਵੀ ਹੈ, ਇਹ ਇਹ ਹਲੇ ਵੀ ਉਹਨੂੰ ਮੀਟ ਆਊਟ ਨਹੀਂ ਕਰ ਰਹੇ।
ਅੱਛਾ, ਜਿਹੜਾ akali dal ਤੇ ਵਾਰ-ਵਾਰ ਇਹ ਦੋਸ਼ ਲੱਗਦਾ ਰਿਹਾ ਵੀ ਸ਼੍ਰੋਮਣੀ ਕਮੇਟੀ ਨੂੰ ਕੰਟਰੋਲ 'ਚ ਕਰਕੇ ਰੱਖਿਆ ਜਾਣਾ, ਪਰ ਦੂਜੇ ਪਾਸੇ ਜਿਵੇਂ ਕੇਂਦਰ ਇਹ ਕਰਦਾ ਵੀ ਮਾਈਨੋਰਟੀਜ਼ ਨੂੰ ਟਾਰਗੇਟ ਕਰਕੇ ਮੁਸਲਮਾਨਾਂ ਦੇ ਖਿਲਾਫ ਵਕਫ ਬਿੱਲ ਲਾਉਣ ਲਿਆਉਣੇ, ਜੇ Shiromani akali dal ਆਪਦਾ ਦਾਅਵਾ ਛੱਡ ਦਊਗਾ, ਕੱਲ੍ਹ ਨੂੰ ਬੀਜੇਪੀ ਟੇਢੇ ਵਿੰਗੇ ਢੰਗ ਨਾਲ ਉਸ ਜਿਹੜਾ ਜਿਹੜੀ ਸਿੱਖ ਸੰਸਥਾ, ਆਜ਼ਾਦ ਸਿੱਖ ਸੰਸਥਾ ਜਿਹਦੀ ਆਪਣੀ ਇੱਕ ਹੋਂਦ ਆ, ਜਿਹਦੇ ਦੁਆਲੇ ਸਾਰਾ ਸਿੱਖ ਸਮਾਜ ਜਾਂ ਪੰਜਾਬੀ ਸਮਾਜ ਵੀ ਈਵਨ ਘੁੰਮਦਾ, ਉਹਦੀ ਗੱਲ ਮੰਨਦਾ, ਅੱਜ ਵੀ ਅਕਾਲ ਤਖਤ ਨੂੰ ਸਰਮੌਰ ਮੰਨਦਾ।
ਜੀ।
ਜੇ Shiromani akali dal ਦਾ ਜਿਹੜਾ ਉਹ ਧੜਾ ਜਿਹੜਾ ਅੱਜ ਵੀ ਹਾਵੀ ਆ, ਉਹ ਪਾਸੇ ਹੋ ਜਾਂਦਾ, ਕਿਉਂਕਿ ਪੰਥਕ ਸਿਆਸਤ ਦਾ ਖਿਲਾਅ ਏ, ਫਿਰ ਬੀਜੇਪੀ ਉਹ 'ਤੇ ਕੰਟਰੋਲ ਨਾ ਕਰੂਗੀ ਜਿਵੇਂ ਹੁਣ ਮੁਸਲਮਾਨਾਂ ਦੀਆਂ ਸੰਸਥਾਵਾਂ ਤੇ ਕੀਤਾ ਜਾ ਰਿਹਾ?
ਨਹੀਂ, ਦੇਖੋ, ਕੰਟਰੋਲ ਤਾਂ ਟੇਢੇ ਵਿੰਗੇ ਢੰਗ ਨਾਲ ਪਹਿਲਾਂ ਤੋਂ ਹੀ ਹੈਗਾ, ਹੈ ਨਾ, ਪਰ ਕੁਛ ਥੋੜ੍ਹਾ ਬਹੁਤਾ ਇੱਕ ਇਸ਼ੂ ਹੈਗੇ ਆ ਜਿਹਦੇ 'ਚ ਹਾਲੇ ਉਹ ਆਪਣਾ ਕਰ ਜਾਂਦੇ ਨੇ, ਠੀਕ ਹੈ। ਹੁਣ ਆਪਾਂ ਦੇਖੀਏ ਕਿ ਝੀਂਡਾ ਸਾਹਿਬ ਹਰਿਆਣਾ ਕਮੇਟੀ ਦੇ ਪ੍ਰਧਾਨ ਬਣ ਗਏ, ਠੀਕ ਹੈ, ਪਰ ਆਪਾਂ ਦੇਖੀਏ ਵੀ ਇਹ ਜਦੋਂ ਜਦੋਂ ਵਿਰੋਧ ਸ਼ੁਰੂ ਹੋਇਆ ਸੀ, ਚਾਹੇ ਜਦੋਂ ਸੰਤੋਖ ਸਿੰਘ ਹੋਣੀ ਸੀਗੇ ਜਿਹੜੇ ਮਨਜੀਤ ਸਿੰਘ ਜੀ ਕੇ ਦੇ ਫਾਦਰ ਨੇ, ਦਿੱਲੀ ਦੇ ਵਿੱਚ ਜਦੋਂ ਇੱਕ ਵੱਖਰੀ ਕਮੇਟੀ ਇੰਦਰਾ ਗਾਂਧੀ ਨੇ ਬਣਾਈ, ਉਦੋਂ ਵੀ ਐਂਗਲ ਇਹੀ ਨਿਕਲਿਆ ਕਿ ਵੀ akali dal ਸਪੇਸ ਨਹੀਂ ਦਿੰਦਾ। ਹਾਲਾਂਕਿ ਸਾਊਥ ਦੇ ਵਿੱਚ ਵੀ ਜਿਹੜੇ ਵੱਖਰੇ ਬੋਰਡ ਬਣੇ ਨੇ, ਚਾਹੇ ਉਹ ਹਜੂਰ ਸਾਹਿਬ ਦਾ ਜਾਂ ਪਟਨਾ ਸਾਹਿਬ ਦਾ, ਬੇਸਿਕਲੀ ਇੱਕ ਪ੍ਰੋਬਲਮ ਰਹੀ ਹੈ ਪੰਜਾਬ ਦੇ akali dal ਦੀ, ਉਹ ਡੋਮੀਨੈਂਟ ਕਰਦੇ ਨੇ, ਉਹ ਦੂਜਿਆਂ ਨੂੰ ਸਪੇਸ ਨਹੀਂ ਦਿੰਦੇ ਦੂਜੇ ਰੀਜਨਸ ਨੂੰ, ਕਿਉਂਕਿ ਉੱਥੇ ਰੀਜਨਲ ਫਰਕ ਵੀ ਹੈ। akali dal ਤਾਂ ਬੇਸਿਕਲੀ ਪੰਜਾਬੀ ਕਿਸਾਨੀ ਦੀ ਪਾਰਟੀ ਹੈ, ਉਹ ਸਾਰੇ ਸਿੱਖਾਂ ਦੀ ਪਾਰਟੀ ਤਾਂ ਤਾਂ ਬਣ ਗਈ ਕਿ ਪੰਜਾਬ ਦੇ ਵਿੱਚ ਸਿੱਖਾਂ ਦੀ ਬਹੁਤ ਗਿਣਤੀ ਹੈ। ਹਾਲਾਂਕਿ ਸਿੱਖ ਜਿਹੜੇ ਦੱਖਣ ਦੇ ਵਿੱਚ ਬੈਠੇ ਨੇ ਜਾਂ ਪਟਨੇ ਦੇ ਵਿੱਚ ਬੈਠੇ ਨੇ, ਉਹਨਾਂ ਲਈ ਤਾਂ akali dal ਉਹਨਾਂ ਤੇ ਤਾਂ ਕੋਈ ਇੰਟਰਸਟ ਨਹੀਂ ਨਾ ਪੂਰੇ ਕਰਦਾ, ਤਾਂ ਇਸ ਕਰਕੇ ਉਹਨਾਂ ਨੂੰ ਰਿਪਰੈਜ਼ੈਂਟ ਵੀ ਨਹੀਂ ਕਰ ਪਾਉਂਦਾ। ਇਸ ਕਰਕੇ ਉਹ ਰਿਪਰੈਜ਼ੈਂਟੇਸ਼ਨ ਵੱਖਰੀ ਭਾਲਦੇ ਨੇ। ਉਹ ਜਿਹੜੀ ਇੱਕ ਭਾਵਨਾ ਉਹ ਹਰਿਆਣੇ ਦੇ ਸਿੱਖਾਂ 'ਚ ਵੀ ਹੈ, ਠੀਕ ਹੈ, ਉਹ ਹੁਣ ਭਾਵਨਾ ਪੰਜਾਬ ਦੇ ਇੱਕ ਧੜੇ ਦੇ ਵਿੱਚ ਵੀ ਹੈ ਜਿਹਨਾਂ ਨੂੰ ਮੌਕਾ ਨਹੀਂ ਮਿਲਿਆ ਬਾਦਲ ਧੜੇ ਦੇ ਹੁੰਦਿਆਂ। ਤਾਂ ਉਹ ਜਿਹੜੀ ਇੱਕ ਬੇਸਿਕ ਸੈਂਟੀਮੈਂਟ, ਇੱਕ ਫਾਲਟ ਲਾਈਨ ਕ੍ਰੀਏਟ ਹੋਈ ਹੋਈ ਹੈ, ਉਸ ਫਾਲਟ ਲਾਈਨ ਨੂੰ ਯੂਜ਼ ਕੀਤਾ ਜਾਂਦਾ ਆਜ਼ਾਦੀ ਦੇ ਨਾਮ ਤੇ ਕਿ ਹਾਂ ਵੀ ਇਹ ਸੰਸਥਾਵਾਂ ਨੂੰ ਆਜ਼ਾਦ ਕਰਾਉਣਾ।
ਹੂੰ
ਉਹ
ਅਸਲ 'ਚ ਉਹ ਗਲਬਾ ਪਾਉਣਾ ਚਾਹੁੰਦੀ ਹੈ ਬੀਜੇਪੀ, ਮਤਲਬ ਆਜ਼ਾਦੀ ਦਿਵਾਉਣ ਦੇ ਨਾਂ ਤੇ ਇਹੀ ਚਾਹੁੰਦੀ।
ਨਹੀਂ, ਦੇਖੋ, ਇੱਕ ਸੈਂਟੀਮੈਂਟ ਤਾਂ ਜੈਨੂਅਨ ਹੈ, ਮਤਲਬ ਕਿ ਸਿੱਖ ਸੰਗਤ ਦਾ, ਜਿਹੜੇ ਹਰਿਆਣੇ ਦੇ ਲੋਕ ਨੇ, ਤੁਸੀਂ ਜਾ ਕੇ ਦੇਖੋ ਪਿਛਲੇ ਜਦੋਂ ਇਹ ਬਾਦਲ ਦਲ ਰਿਹਾ, ਜਦੋਂ ਜਿੰਨੀ ਦੇ ਇਹਨਾਂ ਨੇ ਟਰਸਟਾਂ ਬਣਾਈਆਂ ਹੋਈਆਂ ਨੇ ਆਪਣੀਆਂ ਹਰਿਆਣੇ 'ਚ, ਕੀ ਸਪੇਸ ਹੈ ਉੱਥੇ ਹਰਿਆਣੇ ਦੇ ਸਿੱਖਾਂ ਨੂੰ, ਉਹਨਾਂ ਦੇ ਗੁਰੂ ਘਰਾਂ ਨੂੰ ਜਾ ਕੇ ਦੇਖੋ, ਮਤਲਬ ਕਿ ਉਹ ਇੱਕ ਇੱਕ ਇਸ਼ੂ ਜੈਨੂਅਨ ਵੀ ਹੈਗਾ ਉਹਦੇ 'ਚ। ਪਰ ਉਹ ਇਸ਼ੂ ਤਾਂ ਜਿਵੇਂ ਆਪਾਂ ਦੇਖਿਆ ਹਰ ਟ੍ਰੈਜਡੀ ਦੇ ਟ੍ਰੈਜਡੀ ਵਾਪਰ ਜਾਂਦੀ ਹੈ, ਫਿਰ ਉਹ 'ਤੇ ਪੋਲਿਟਿਕਸ ਹੁੰਦੀ ਹੈ। ਹੁਣ ਇਹ ਪੋਲਿਟਿਕਸ ਜਿਹੜੀ ਅੱਗੇ ਹੁੰਦੀ ਹੈ, ਜਿਹੜੀ ਆਫਰ ਪੋਲਿਟਿਕਸ ਕੀਤੀ ਗਈ, ਜਿਹੜੀ ਹਰਿਆਣਾ ਕਮੇਟੀ ਬਣ ਗਈ, ਹੁਣ ਹਰਿਆਣਾ ਕਮੇਟੀ ਨੇ ਜਾਂ ਦਿੱਲੀ ਕਮੇਟੀ ਹੁਣ ਬਣੀ ਹੋਈ, ਉਹ ਸਿੱਖਾਂ ਦਾ ਕੀ ਸਵਾਰ ਰਹੀ ਹੈ, ਠੀਕ ਹੈ। ਤੇ ਜੇ ਇੱਦਾਂ ਹੀ ਇੱਥੇ ਹੁਣ ਇਹਨਾਂ ਤੋਂ ਇੱਕ ਹੋਰ ਕਮੇਟੀ ਦੇ ਬੰਦੇ ਆ ਜਾਣਗੇ, ਹਾਲ ਫਿਲਹਾਲ ਤਾਂ ਜਿਹੜਾ ਵੀ ਆਊਗਾ ਸੈਂਟਰ ਦੇ ਆਸ਼ੀਰਵਾਦ ਤੋਂ ਬਿਨਾਂ ਤਾਂ ਆ ਨਹੀਂ ਸਕਦਾ, ਕਿਉਂਕਿ ਵੋਟਾਂ ਉਹਨਾਂ ਨੇ ਕਰਾਉਣੀਆਂ ਨੇ, ਸਾਰਾ ਸਿਸਟਮ ਉਹਨਾਂ ਦੇ ਹੱਥ 'ਚ ਹੈ। ਚਲੋ ਜੇ ਉਹ ਆ ਵੀ ਜਾਂਦੇ ਨੇ, ਪਰ ਇਸ ਗੱਲ ਦੀ ਕੀ ਹੈ ਵੀ ਉਹ ਹਰਿਆਣਾ ਕਮੇਟੀ ਨੇ ਜੋ ਕੀਤਾ ਹੁਣ ਤੱਕ, ਜਿਹੜੀ ਬੀਜੇਪੀ ਪ੍ਰਸਤ ਹੈ ਜਾਂ ਜਿਹੜੀ ਦਿੱਲੀ ਵਾਲੀ ਹੈ, ਉਹਦੇ ਤੋਂ ਵੱਖਰਾ ਕੁਛ ਕਰ ਲੈਣਗੇ। ਪਰ ਇਹਦੀ ਇੱਕ ਵੱਡੀ ਕੰਟਰਾਡਿਕਸ਼ਨ ਜਿਹੜੀ ਹਾਲੇ ਵੀ ਹੈ ਖੜ੍ਹੀ ਹੈ, ਜਿਹੜੀ ਕਿ ਮਨਜਿੰਦਰ ਸਿੰਘ ਸਿਰਸਾ ਵੀ ਜਿਹਦੇ ਨਾਲ ਜੂਝ ਰਿਹਾ, ਜਿਹਦੇ ਨਾਲ ਬਲਜੀਤ ਸਿੰਘ ਦਾਦੂਵਾਲ ਵੀ ਜੂਝ ਰਿਹਾ, ਅਤੇ ਜਿਹਦੇ ਨਾਲ ਉਹ ਹਰ ਉਹ ਬੰਦਾ ਜੂਝੂਗਾ ਜਿਹੜਾ ਬੀਜੇਪੀ ਸਪਾਂਸਰਡ ਇੱਥੇ ਆਊਗਾ, ਉਹ ਹੈਗਾ ਸਿੱਖ ਸਿੱਖ ਸੈਂਟੀਮੈਂਟ।
ਹੂੰ
ਜਿਹੜਾ ਸਿੱਖ ਸੈਂਟੀਮੈਂਟ ਹੈ ਉਹਨੂੰ ਨਾ ਚਾਹੇ ਝਿੰਡੇ ਨੂੰ ਪ੍ਰਧਾਨ ਬਣਾਤਾ, ਦਾਦੂਵਾਲ ਵੀ ਬਣ ਗਏ, ਉਧਰ ਮਨਜਿੰਦਰ ਸਿਰਸਾ ਵੀ ਬਣ ਗਏ, ਪਰ ਉਹ ਜਿਹੜਾ ਸਿੱਖ ਸਮਾਜ ਦਾ ਇੱਕ ਸੈਂਟੀਮੈਂਟ ਹੈ ਉਹਨੂੰ ਤਾਂ ਉਹ ਰਿਪਰੈਜ਼ੈਂਟ ਨਹੀਂ ਨਾ ਕਰਦੇ। ਇਸ ਕਰਕੇ ਉਹਨਾਂ ਦੀ ਪੋਜੀਸ਼ਨ ਹਮੇਸ਼ਾ ਵਲਨਰੇਬਲ ਰਹਿੰਦੀ ਹੈ, ਉਹ ਪੰਜਾਬ ਦੇ ਵਿੱਚ ਵੀ ਰਹੂਗੀ। ਜਿਹੜੇ ਬਾਦਲ ਵਲਨਰੇਬਲ ਹੋਏ ਨੇ ਉਹ ਸਿੱਖ ਸੈਂਟੀਮੈਂਟ ਤੋਂ ਦੂਰ ਜਾਣ ਕਰਕੇ ਹੀ ਹੋਏ ਨੇ। ਤਾਂ ਹੁਣ ਆਹ ਗੋਲਡਨ ਟੈਂਪਲ ਦਾ ਇਸ਼ੂ ਚੱਲਿਆ ਸੀਗਾ, ਤੁਸੀਂ ਦੇਖੋ ਮਨਜਿੰਦਰ ਸਿੰਘ ਸਿਰਸਾ ਦਾ ਕੋਈ ਬਿਆਨ ਆਇਆ ਹੋਵੇ, ਤੁਸੀਂ ਦੇਖੋ ਬਲਜੀਤ ਸਿੰਘ ਦਾਦੂਵਾਲ ਦਾ ਜੋ ਬਿਆਨ ਆਇਆ ਹੋਵੇ ਕਿ ਇਹ ਸਾਰੀ ਖਲ ਜਗਣ ਦੇ ਵਿੱਚ ਦੋ ਦੋ ਦੇਸ਼ਾਂ ਦੀ ਲੜਾਈ ਦਾ ਮਸਲਾ ਹੈ, ਉਹਦੇ ਵਿੱਚ ਇੱਕ ਜਿਹੜੀ ਘੱਟ ਗਿਣਤੀ ਹੈ ਉਸ ਤੇ ਜਿਹੜੇ ਸੈਂਟੀਮੈਂਟ ਨੇ ਉਸ ਨੂੰ ਕਿੱਦਾਂ ਪਲੇ ਕੀਤਾ ਜਾ ਰਿਹਾ, ਉਸ ਤੇ ਕੋਈ ਨਹੀਂ ਬੋਲਿਆ।
ਹੂੰ
ਕਿਉਂ? ਕਿਉਂਕਿ ਉਹਨਾਂ ਦੇ ਆਕਾ ਨਹੀਂ ਸੀ ਚਾਹੁੰਦੇ। ਕੋਈ ਛੋਟੀ ਜਿਹੀ ਘਟਨਾ ਹੋ ਜਾਂਦੀ, ਮਨਜਿੰਦਰ ਸਿਰਸਾ ਕਿਵੇਂ ਕਰਦੇ ਨੇ ਆਪਾਂ ਨੂੰ ਪਤਾ। ਤਾਂ ਇਹ ਉਹਨਾਂ ਨੂੰ ਪਤਾ, ਇਹ ਉਸ ਲੀਡਰ ਨੂੰ ਵੀ ਪਤਾ। ਦੇਖੋ, ਮੈਜੋਰਿਟੀ ਜਿਹੜਾ ਸਿੱਖ ਸੈਂਟੀਮੈਂਟ ਹੈ, ਖਾਸ ਤੌਰ ਤੇ ਪੰਜਾਬ ਦਾ ਜਾਂ ਹਰਿਆਣੇ ਦਾ ਵੀ, ਈਵਨ ਨਾਰਥ ਇੰਡੀਆ ਦੇ ਵਿੱਚ, ਸਾਊਥ ਦੀ ਥੋੜ੍ਹੀ ਜਿਹੀ ਵੱਖਰੀ ਸਥਿਤੀ ਹੋ ਸਕਦੀ ਹੈ, ਪਰ ਇੱਕ ਲੈਵਲ ਤੱਕ ਤਾਂ ਜੋ ਭਾਜਪਾ ਨੂੰ ਤਾਂ ਐਂਟੀ ਮਿਨੋਰਿਟੀ ਪਾਰਟੀ ਗਿਣਿਆ ਜਾਂਦਾ, ਤਾਂ ਇਸ ਕਰਕੇ ਮੈਜੋਰਿਟੀ ਸਿੱਖ ਸੈਂਟੀਮੈਂਟ ਦਾ ਭਾਜਪਾ ਦੇ ਪ੍ਰਤੀ ਹੋਸਟਾਈਲ ਹੈ। ਇਹ ਜਿਹੜੇ ਭਾਜਪਾ ਦੇ ਵਿੱਚ ਸਿੱਖ ਲੀਡਰਸ਼ਿਪ ਗਈ ਹੈ ਜਾਂ ਉਹਨਾਂ ਦੀ ਸਪੋਰਟ ਪ੍ਰਾਪਤ ਹੈ, ਇਹ ਉਹਨਾਂ ਨੂੰ ਵੀ ਪਤਾ, ਠੀਕ ਹੈ, ਕਿ ਕਮਿਊਨਿਟੀ ਦਾ ਸੈਂਟੀਮੈਂਟ ਸਾਡੇ ਨਾਲ ਨਹੀਂ ਹੈਗਾ।
ਹੂੰ
ਤਾਂ ਉਹ ਇੱਕ ਉਹਨਾਂ ਦੇ ਹਰ ਉਸ ਬੰਦੇ ਦੇ ਸਾਹਮਣੇ ਹੁਣ Manpreet ayali ਹੋਣੀ ਕਿਉਂ ਥੋੜ੍ਹਾ ਵੱਖਰਾ ਕਰ ਰਹੇ ਨੇ, ਇਹ ਸਿੱਧਾ ਭਾਜਪਾ 'ਚ ਕਿਉਂ ਨਹੀਂ ਜਾ ਰਹੇ? ਰੀਜ਼ਨ ਇਹਨਾਂ ਨੂੰ ਪਤਾ ਵੀ ਸਿੱਧਾ ਭਾਜਪਾ ਜਾ ਕੇ ਸਾਡਾ ਨਹੀਂ ਬਣਨਾ। ਬੀਬੀ ਜਗੀਰ ਕੌਰ ਨੇ, ਉਹ ਸਮਝਦੇ ਤਾਂ ਹੈਗੇ ਨੇ ਨਾ ਸੈਂਟੀਮੈਂਟ ਨੂੰ, ਉਹ ਉਹ ਇੱਕ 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 ਡਿਸਟੈਂਸ ਤੇ ਰਹਿ ਕੇ ਕੰਮ ਕਰਨਗੇ ਜੋ ਮੈਨੂੰ ਲੱਗਦਾ।
ਹੂੰ
ਜੇ ਉਹਨਾਂ ਨੇ ਪੰਥਕ ਪੋਲਿਟਿਕਸ 'ਚ ਕੰਮ ਕਰਨਾ ਤਾਂ ਉਹ ਕਹਿੰਦੇ ਵੀ ਨੇ, ਹਾਲਾਂਕਿ ਇਹ ਨਹੀਂ ਉਹ ਚਾਹੁੰਦੇ ਨੇ ਇਹ ਗੱਲ, ਉਹਨਾਂ ਦੀ ਮਜਬੂਰੀ ਹੈ। ਜੇ ਉਹ ਸਿੱਧਾ ਬੀਜੇਪੀ ਚਲੇ ਜਾਣਗੇ, ਬੀਜੇਪੀ ਹਜੇ ਵੀ ਇੱਕ ਹੋਸਟਾਈਲ ਹੈ ਬਾਈ ਐਂਡ ਲਾਰਜ, ਤੇ ਬੀਜੇਪੀ ਆਪਣੇ ਕੰਡਕਟ ਨੂੰ ਸਹੀ ਨਹੀਂ ਕਰ ਰਹੀ। ਮੈਨੂੰ ਲੱਗਦਾ ਇਹ ਸਾਰੀ ਸਿਚੁਏਸ਼ਨ akali dal ਦੇ ਨਾਲ ਵੀ ਹੈ। akali dal ਜਿਹੜਾ ਹੈਗਾ, ਹੁਣ ਜੋ ਕਿਹਾ ਜਾ ਰਿਹਾ ਵੀ akali dal ਦਾ ਭਾਜਪਾ ਦੇ ਨਾਲ ਸਮਝੌਤਾ ਵੀ ਹੋ ਸਕਦਾ ਜਾਂ ਜੋ ਵੀ ਚੀਜ਼ਾਂ ਨੇ, ਚਲੋ ਜੇ ਹੁੰਦਾ ਵੀ ਹੈ ਫਿਊਚਰ ਦੇ ਵਿੱਚ, ਪਰ ਉਹ ਜੋ ਦੋ ਹਜ਼ਾਰ ਆਪਣੀਆਂ ਹੁਣ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਸੀਗੀਆਂ ਉਹਦੇ ਵਿੱਚ ਵੀ ਹੋਣਾ ਸੀ, ਪਰ ਕੁਛ ਚੀਜ਼ਾਂ ਤੇ ਉਹਨਾਂ ਨੇ ਡਿਸਟਿੰਕਟ ਕਰਨ ਦਾ ਕੋਸ਼ਿਸ਼ ਕੀਤੀ। ਬੇਸਿਕਲੀ ਉਹ ਸੈਂਟੀਮੈਂਟ ਨੂੰ ਮੀਟ ਆਊਟ ਕਰਨਾ ਚਾਹੁੰਦੇ ਨੇ, ਤੇ ਹਰ ਉਹ ਧਿਰ ਜਿਹੜੀ ਸਿੱਖਾਂ ਨੂੰ ਰਿਪਰੈਜ਼ੈਂਟ ਕਰੇਗੀ ਤੇ ਭਾਜਪਾ ਦੇ ਦੌਰ ਦੇ ਵਿੱਚ ਉਹਦੇ ਸਾਹਮਣੇ ਆਹ ਸਵਾਲ ਖੜ੍ਹਾ ਹੈ ਕਿ ਉਹਨੇ ਸੈਂਟੀਮੈਂਟ ਵੀ ਕਿਵੇਂ ਨਾਲ ਰੱਖਣਾ ਤੇ ਭਾਜਪਾ ਦੀ ਸਰਪ੍ਰਸਤੀ ਕਿਵੇਂ ਲੈਣੀ ਹੈ, ਇਹਦੇ ਵਿੱਚ ਬੈਲੈਂਸ ਹੈ ਜਿਹੜਾ ਉਹ ਕਿਵੇਂ ਕਰਨਾ, ਇਹ ਮੈਨੂੰ ਲੱਗਦਾ ਇਹੀ ਵੱਡਾ ਸਵਾਲ ਹੈ।
ਹੂੰ ਆਪਾਂ ਉਹ ਫੇਰ ਗੱਲ ਉੱਥੇ ਲੈ ਕੇ ਆਉਣੇ ਸਤਾਨਵੇਂ ਦੇ ਵਿੱਚ ਜਦੋਂ ਬਿਨਾਂ ਸ਼ਰਤ ਸਮਝੌਤਾ ਕੀਤਾ ਜਾਂਦਾ, ਇਹ ਸਵਾਲ ਤਾਂ ਉੱਭਰਿਆ ਨਾ ਕਿ ਇੱਕ ਖੇਤਰੀ ਪਾਰਟੀਆਂ ਨੂੰ ਖਤਮ ਕੀਤਾ ਬੀਜੇਪੀ ਨੇ, ਇਹ ਅੱਜ ਵੀ ਉੱਭਰਿਆ।
ਜੀ ਜੀ
ਹੁਣ ਜਿੰਨੀਆਂ ਪੰਥਕ ਧਿਰਾਂ ਨੇ, ਚਾਹੇ ਉਹ ਸੁਖਬੀਰ ਬਾਦਲ ਵਾਲਾ ਧੜਾ, ਚਾਹੇ ਬਾਗੀ ਧੜਾ, ਚਾਹੇ ਅੰਮ੍ਰਿਤਪਾਲ ਵਾਲਾ ਧੜਾ, ਜੇ ਸਿੱਖ ਸੈਂਟੀਮੈਂਟ ਇਹਨਾਂ ਤੋਂ ਫਰਕ ਬਣਾ ਕੇ ਚੱਲਦਾ, ਜੇ ਫਰਕ ਬਣਾ ਕੇ ਚੱਲਦਾ ਤਾਂ ਉਹ ਇਸ ਗੱਲ ਕਰਕੇ ਚੱਲਦਾ ਨਾ ਕਿ ਬੀਜੇਪੀ ਬਾਰੇ ਪਤਾ ਕਿ ਉਹ ਖੇਤਰੀ ਪਾਰਟੀਆਂ ਨੂੰ ਖਤਮ ਕਰਨ ਤੇ ਤੁਲੀ ਹੋਈ ਹੈ। ਸਾਡੇ ਸਾਹਮਣੇ ਦਿਖਦਾ ਮਹਾਰਾਸ਼ਟਰ ਜਾਂ ਹੋਰ ਜਿੰਨੇ ਵੀ ਸੂਬੇ ਨੇ, ਜੇ ਖੇਤਰੀ ਪਾਰਟੀਆਂ ਦੇ ਦੀ ਲੋੜ ਮਹਿਸੂਸ ਕਰਦੇ ਆ ਤੇ ਖੇਤਰੀ ਪਾਰਟੀ ਦੇ ਰੂਪ 'ਚ ਕੰਮ ਕਰਨਾ ਚਾਹੁੰਦੇ ਆ, ਫਿਰ ਇਹ ਸਿੱਖ ਸੈਂਟੀਮੈਂਟ ਨੂੰ ਉਵੇਂ ਐਡਰੈਸ ਕਿਉਂ ਨਹੀਂ ਕਰ ਪਾ ਰਹੇ ਇਹ ਤਿੰਨੇ ਧੜੇ, ਜਾਂ ਜਿਹੜਾ ਵੀ ਹੋਰ ਅੱਗੇ ਬਣੂਗਾ, ਕਿਉਂ ਨਹੀਂ ਕਰ ਪਾ ਰਹੇ? ਇਹਨਾਂ ਦੇ ਦਿਮਾਗ 'ਚ ਕੁਝ ਹੋਰ ਚੱਲਦਾ।
ਨਹੀਂ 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 ਉਹਦੇ ਵਿੱਚ ਨਾ ਇੱਕ ਸਾਨੂੰ ਫਰਕ ਕਰਨਾ ਪੈਣਾ, ਇੱਕ ਪੰਥਕ ਸੈਂਟੀਮੈਂਟ ਹੈ, ਇੱਕ ਖੇਤਰੀ ਪਾਰਟੀ ਹੈ। ਖੇਤਰੀ ਪਾਰਟੀ ਅਲੱਗ ਵੀ ਹੋ ਸਕਦੀ ਹੈ।
ਹੂੰ
ਮੰਨ ਲਓ ਧਰਮਵੀਰ ਗਾਂਧੀ ਵੀ ਇਹ ਗੱਲ ਕਹਿ ਰਹੇ ਆ ਕਿ ਪੰਜਾਬ 'ਚ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ, ਚੌਟਾਲਾ ਸਾਹਿਬ ਵੀ ਕਹਿ ਰਹੇ ਆ ਕਿ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ, ਪਰ ਜਿਹੜਾ ਇਹ ਇਸ਼ੂ ਜਿੱਥੇ ਜਿਹੜਾ
ਹੂੰ ਪਰ ਪੰਥਕ ਸੈਂਟੀਮੈਂਟ ਉਹ ਖੇਤਰੀ ਪਾਰਟੀ ਦੇ ਦੁਆਲੇ ਵੀ ਤਾਂ ਘੁੰਮੂਗਾ ਨਾ।
ਨਹੀਂ ਨਹੀਂ ਘੁੰਮਦਾ, ਕਿਤੇ ਘੁੰਮਦਾ ਵੀ ਹੈ, ਕਿਤੇ ਉਹ ਤੋਂ ਬਾਹਰ ਵੀ ਰਹਿੰਦਾ। ਮੰਨ ਲਓ ਜਿਹੜਾ akali dal ਦਾ ਇੱਕ ਕੰਬੀਨੇਸ਼ਨ ਸੀਗਾ ਪੰਥਕ ਪਾਰਟੀ ਤੇ ਖੇਤਰੀ ਪਾਰਟੀ ਦਾ, ਇਦਾਂ ਦਾ ਕੋਈ ਕੰਬੀਨੇਸ਼ਨ ਪੰਜਾਬ ਹਿੰਦੁਸਤਾਨ 'ਚ ਨਹੀਂ ਹੈਗਾ। ਇਹ ਇੱਕ ਉਹਦੀ ਯੂਨੀਕਨੈਸ ਸੀਗੀ, ਪਰ ਉਹਦੇ ਵਿੱਚ ਲਾਰਜਲੀ ਉਹ ਰੀਜਨਲ ਸੈਂਟੀਮੈਂਟ ਨੂੰ ਛੱਡ ਕੇ ਸਿੱਖ ਸੈਂਟੀਮੈਂਟ ਤੇ ਹੀ ਪਲੇ ਕਰਦਾ ਰਿਹਾ, ਠੀਕ ਹੈ। ਤੇ ਉਸ ਕਰਕੇ ਹੁਣ ਇਹ ਆ ਵੀ ਉਹਦੇ ਵਿੱਚ ਬੈਲੈਂਸ ਕਿਵੇਂ ਆ, ਜਾਂ ਇਹ ਚੀਜ਼ ਨੂੰ ਆਪਾਂ ਕਿੱਦਾਂ ਦਿਖਾਈਏ ਕਿ ਜਿਹੜਾ ਰੀਜਨਲ ਇੰਟਰਸਟ ਹੈ ਪੰਜਾਬ ਦਾ ਉਹੀ ਸਿੱਖ ਇੰਟਰਸਟ ਹੈ। ਐਕਚੁਅਲ ਸਿਚੁਏਸ਼ਨ ਇਹੀ ਹੈ, ਪਰ ਇਸ ਨੂੰ ਪੋਲਿਟਿਕਸ 'ਚ ਕਿੱਦਾਂ ਮੈਨੀਫੈਸਟ ਕਰਨਾ, ਇਹ ਜਿਹੜੀ ਆਰਟ ਹੈ, ਇਹ ਹਾਲੇ ਆਰਟ ਨਾ ਤਾਂ ਸੁਖਬੀਰ ਬਾਦਲ ਐਗਜ਼ਿਬਿਟ ਕਰ ਸਕੇ ਨੇ, ਨਾ ਅੰਮ੍ਰਿਤਪਾਲ ਕਰ ਸਕੇ ਨੇ, ਨਾ ਜਿੰਨੇ ਵੀ ਧੜਿਆਂ ਦਾ ਤੁਸੀਂ ਨਾਂ ਲਿਆ। ਤੋ ਆ ਜਾ ਕੇ ਉਹਨਾਂ ਦੀ ਪ੍ਰੋਬਲਮ ਫਿਰ ਕੀ ਬਣਦੀ ਹੈ ਵੀ ਜਿਹੜੀ ਰੈਡੀਕਲ ਸਿੱਖ ਪੋਲਿਟਿਕਸ ਮੰਨੀ ਜਾਂਦੀ ਹੈ ਇੰਡੀਆ ਦੇ ਵਿੱਚ, ਉਹਦੇ ਉਹਦੀ ਖੁੱਡ 'ਚ ਵੜ ਜਾਂਦੇ ਨੇ ਉਹ, ਠੀਕ ਹੈ। ਇਸ ਕਰਕੇ ਉਹ ਲਾਰਜਰ ਜਿਹੜੀ ਇੱਕ ਸੈਂਟੀਮੈਂਟ ਹੈ ਜਾਂ ਲਾਰਜਰ appeal ਹੈ ਕਿਸੇ ਪੋਲਿਟਿਕਸ ਦੀ, ਉਹਦੇ 'ਚੋਂ ਬਾਹਰ ਨਿਕਲ ਜਾਂਦੇ ਨੇ। ਹੁਣ ਅਕਾਲ ਜਿਹੜਾ ਇਹ ਇਹਦਾ ਅੰਮ੍ਰਿਤਪਾਲ ਦਾ akali dal ਆਇਆ, ਤੁਸੀਂ ਦੇਖੋ ਦੋ ਐਮ ਪੀ ਉਹਨਾਂ ਨੂੰ ਮਿਲੇ ਸੀ, ਸੈਂਟੀਮੈਂਟ ਠੀਕ ਹੈ, ਉਹ ਇੱਕ ਸੀਗਾ, ਪਰ ਅੱਜ ਦੀ ਡੇਟ ਦੇ ਵਿੱਚ ਇੰਨਾ ਕੁਛ ਹੋ ਰਿਹਾ, ਉਹ ਕਿੱਥੇ ਹੈ ਉਹ Akali Dal? At the end of the day ਉਹ ਆਪਣੇ ਈਡੀਅਮ 'ਚ ਫਸ ਕੇ ਰਹਿ ਗਏ ਤੇ ਲਾਰਜਰ ਸੈਂਟੀਮੈਂਟ ਨੂੰ ਤਾਂ Manpreet ayali ਖਿੱਚ ਕੇ ਲੈ ਗਏ ਇਨ ਅ ਵੇ, ਉਹਨਾਂ ਤੋਂ ਤਾਂ ਬੈਟਰ ਹੀ ਲੈ ਗਏ। ਤੋ ਇਹਦੇ ਪਿੱਛੇ ਕੀ ਕਾਰਨ ਨੇ? ਇਹ ਮੈਨੂੰ ਲੱਗਦਾ ਉਹ ਸਾਰੇ ਉਹਨਾਂ ਧੜਿਆਂ ਤੇ ਸਵਾਲ ਹੈ ਜਿਹੜੇ ਕਿ ਬਾਦਲ ਧੜਿਆਂ ਨੂੰ ਕਹਿੰਦੇ ਨੇ ਵੀ ਭਾਰਤ ਪ੍ਰਸਤ ਨੇ, ਵੀ ਅਸੀਂ ਬੜੇ ਚੰਗੇ ਹਾਂ, ਪਰ ਉਹਨਾਂ ਦੇ ਕੋਲ ਉਹ ਈਡੀਅਮ ਤਾਂ ਹੈ ਨਹੀਂਗਾ ਵੀ ਲੋਕਾਂ ਦੇ ਨਾਲ ਇੰਟਰੈਕਟ ਕਿਵੇਂ ਕਰਨਾ। ਉਹ ਈਡੀਅਮ ਤਾਂ ਬਿਕਰਮ ਮਜੀਠੀਆ ਕੋਲ ਹੈਗਾ, ਚਾਹੇ ਤੁਸੀਂ ਉਹਨੂੰ ਜਿੰਨਾ ਮਰਜ਼ੀ ਮਾੜਾ ਕਹੋ। ਤੋ ਇਹ ਇੱਕ ਸਵਾਲ ਨਾ ਉਹ ਵੀ ਹੈਗਾ ਵੀ ਤੁਸੀਂ ਇੰਗੇਜ ਕਿਵੇਂ ਕਰਨਾ, ਤੇ ਮੈਨੂੰ ਲੱਗਦਾ ਉਹਦੇ ਵਿੱਚ ਜਿਹੜੇ ਆ ਮੇਨ ਸਟਰੀਮ ਦੀਆਂ ਪਾਰਟੀਆਂ ਨੇ ਇਹ ਜ਼ਿਆਦਾ ਕਾਮਯਾਬ ਨੇ।
ਹੂੰ ਤੁਸੀਂ ਗੱਲਬਾਤ ਰੱਖੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਸਤਿ ਸ਼੍ਰੀ ਅਕਾਲ।
ਤਾਂ ਮੇਰੇ ਨਾਲ ਸਨ ਬਾਈ ਗੁਰਸ਼ਮਸ਼ੀਰ ਜੀ। ਉਹਨਾਂ ਨੇ ਪੰਥਕ ਪੋਲਿਟਿਕਸ ਦੇ ਬਾਰੇ, ਸਿੱਖ ਸੈਂਟੀਮੈਂਟਸ ਬਾਰੇ, ਖੇਤਰੀ ਪਾਰਟੀ ਬਾਰੇ, akali dal ਦੇ ਵਿੱਚ ਜੋ ਚੱਲਦਾ, ਪਿਛਲੇ ਲੰਮੇ ਸਮੇਂ ਤੋਂ ਬੀਜੇਪੀ ਦਾ ਜੋ ਰੋਲ ਰਿਹਾ ਖੇਤਰੀ ਪਾਰਟੀਆਂ ਲਈ ਜਾਂ ਸਿੱਖ ਸੈਂਟੀਮੈਂਟਸ ਲਈ, ਉਹਦੇ ਬਾਰੇ ਗੱਲਬਾਤ ਕੀਤੀ ਹੈ। ਤੁਹਾਨੂੰ ਇਹ ਗੱਲਬਾਤ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।